ਮੈਂ ਫਿਰਾਂ ਅਸਮਾਨੀ, ਮੈਨੂੰ ਧਰਤੀ ਤੇ ਟੋਲਦੇ ਆ, ਕੁਝ ਵੀ ਨਹੀਂ ਜਿਹੜੇ ਮੈਨੂੰ ਬੜਾ ਕੁਝ ਬੋਲਦੇ ਆ। I don't care ਦੁਨੀਆ ਹੈ ਕੀ ਬੋਲਦੀ, ਮੈਂ ਤਾਂ ਦੇਣਾ ਏ ਜਵਾਬ ਮੇਰੀ ਮਾਂ ਨੂੰ। ਮੈਂ ਕਰਦਾ ਫੁਲਾਏ ਫਿਰਦਾ, ਫੁਲਾਈ ਫਿਰਦਾ, ਤੇ ਕਈ ਮੂੰਹ ਚੱਕੀ ਫਿਰਦੇ ਨੇ ਤਾਂ ਨੂੰ। ਮੈਂ ਕਰਦਾ ਫੁਲਾਏ ਫਿਰਦਾ, ਫੁਲਾਈ ਫਿਰਦਾ, ਤੇ ਕਈ ਮੂੰਹ ਚੱਕੀ ਫਿਰਦੇ ਨੇ ਤਾਂ ਨੂੰ। ਜਿਹੜਿਆਂ ਘਰਾਂ ਚੋਂ ਉੱਠੇ ਨੰਗੇ ਪੈਰੀ ਮਾਵਾਂ ਸਾਡੀਆਂ, ਗੁਰੂ ਘਰੇ ਕਰਨ ਦੁਆਵਾਂ ਸਾਡੀਆਂ, ਸਿਰ ਉੱਤੇ ਬਣ ਰਹਿਣ ਛਾਵਾਂ ਸਾਡੀਆਂ, ਬੂਹੇ ਬਾਹਰ ਤੱਕ ਦੀਆਂ ਰਾਵਾਂ ਸਾਡੀਆਂ। ਸਾਂਝਾਂ ਵਾਲਾ ਦਿਲੋਂ ਮਿੱਟ ਜੂ, ਦਿਲੋਂ ਮਿੱਟ ਜੂ, ਕਈ ਲਾਈ ਜਾਣ ਲਾਈ ਜਾਣ ਵਾਹ ਨੂੰ। ਮੈਂ ਕਰਦਾ ਫੁਲਾਏ ਫਿਰਦਾ, ਫੁਲਾਈ ਫਿਰਦਾ, ਤੇ ਕਈ ਮੂੰਹ ਚੱਕੀ ਫਿਰਦੇ ਨੇ ਤਾਂ ਨੂੰ। ਮੈਂ ਕਰਦਾ ਫੁਲਾਏ ਫਿਰਦਾ, ਫੁਲਾਈ ਫਿਰਦਾ, ਤੇ ਕਈ ਮੂੰਹ ਚੱਕੀ ਫਿਰਦੇ ਨੇ ਤਾਂ ਨੂੰ।
ਬਟ ਸਰ, ਮੈਂ ਮਤਲਬ ਤੁਹਾਡੇ ਤੋਂ ਦੋ ਵਾਰ ਸਰ ਪੇਪਰ ਕਲੀਅਰ ਕੀਤਾ ਪੰਜਾਬ ਪੁਲਿਸ ਦਾ ਸਰ, ਤੇ ਮੈਨੂੰ ਤਾਂ ਨਹੀਂ ਸਰ ਹੁਣ ਲੱਗਦਾ, ਮਤਲਬ ਪਹਿਲਾਂ ਲੱਗਦਾ ਸੀ।
ਅੱਛਾ, ਤੁਸੀਂ ਪਿੰਡ ਚੋਂ ਇਹ ਗੱਲ ਸੁਣੀ ਆ, ਕਿਹਦੇ ਕੋਲੋਂ ਸੁਣੀ?
ਹਾਂਜੀ ਸਰ।
ਸੋ ਇੰਟਰਵਿਊ ਦੇਣ ਗਿਆ ਸੀ ਉਹ?
ਹਾਂਜੀ ਸਰ। ਨਹੀਂ ਵੀ ਸਰ, ਐਦਾਂ ਹੁੰਦਾ ਮਤਲਬ ਕਿ ਸਰ
ਨਹੀਂ ਨਹੀਂ, ਮਤਲਬ ਹੋਇਆ ਵੀ ਜਿਹਨੇ ਨਹੀਂ ਕੁਝ ਕੀਤਾ ਉਹਨੇ ਗੱਲਾਂ ਕਰਨੀਆਂ।
ਵੀ ਜਦੋਂ ਵੱਡੇ ਆਪਾਂ ਪੋਸਟ ਨੂੰ ਹੱਥ ਪਾਉਂਦੇ ਆ ਸਰ ਉਦੋਂ।
ਹਾਂ ਹਾਂ, ਉਹ ਜਿਵੇਂ ਪੁਰਾਣੇ ਬਜ਼ੁਰਗ ਨਹੀਂ ਕਹਿੰਦੇ, ਤੁਹਾਨੂੰ ਪਤਾ ਸੱਤ ਸਮੁੰਦਰੋਂ ਪਾਰ ਜਾ ਕੇ ਅਮਰੀਕਾ ਪੈਂਦਾ, ਉਹ ਹੁਣ ਪਤਾ ਲੱਗਾ ਵੀ ਇੱਕੋ ਹੀ ਸਮੁੰਦਰ ਪੈਂਦਾ, ਸੱਤ ਪੈਂਦੇ ਨਹੀਂ ਵਿੱਚ, ਹੈਨਾ? ਸੋ ਜਿਹੜੀਆਂ ਗੱਲਾਂ ਬਣੀਆਂ ਹੋਈਆਂ ਬਹੁਤ ਬਣੀਆਂ ਨੇ, ਇੱਕ ਮਿੱਥ ਬਣੇ ਹੁੰਦੇ ਆ ਵੀ ਕਰਪਸ਼ਨ ਚੱਲਦੀ ਆ। ਤੇ ਦੇਖੋ, ਸਿਸਟਮ ਜਿਹੜਾ ਹੁੰਦਾ ਨਾ, ਮੈਂ ਜੇ ਓਨੈਸਟਲੀ ਨਾਲ ਗੱਲ ਕਰਾਂ, ਸਿਸਟਮ ਹੁੰਦਾ ਕਿਤੇ ਨਾ ਕਿਤੇ ਹੋ ਸਕਦਾ ਇੱਕ ਅੱਧਾ ਲੂਪ ਹੋਲ ਹੋਵੇ, ਬਹੁਤ ਮਾਈਨਰ ਜਾਂ ਇੱਕ ਪਰਸੈਂਟ ਐਰਰ, ਦੋ ਪਰਸੈਂਟ ਐਰਰ ਹੋ ਸਕਦਾ, ਪਰ ਜੇ ਤੁਸੀਂ ਕਹੋ ਹੰਡਰਡ ਪਰਸੈਂਟ ਐਰਰ ਆਓ, ਨਹੀਂ ਹੋ ਸਕਦਾ।
ਹਾਂਜੀ
ਵੈਸੇ ਤਾਂ ਕੋਈ ਇਹਦਾ ਪ੍ਰੂਫ ਨਹੀਂ ਹੈਗਾ ਵੀ ਕਿਸੇ ਬੰਦੇ ਨੇ ਪੈਸੇ ਮੰਗ ਲਏ ਜਾਂ ਕਿਸੇ ਨੇ ਪੈਸੇ ਦੇ ਦਿੱਤੇ।
ਹਾਂਜੀ ਸਰ।
ਹੁਣ ਓਬਵੀਅਸ ਆ, ਜਿਹੜਾ ਬੰਦਾ ਪੇਪਰ ਕਲੀਅਰ ਕਰਕੇ ਪ੍ਰੀ ਮੇਨ ਇੰਟਰਵਿਊ ਤੱਕ ਪਹੁੰਚ ਗਿਆ, ਉਹ ਕਿਉਂ ਪੈਸੇ ਦਊਗਾ? ਅਗਲੇ ਨੂੰ ਆਪਣੇ ਆਪ ਤੇ ਵਿਸ਼ਵਾਸ ਆ ਨਾ ਕਿ ਮੈਂ ਇੱਥੋਂ ਤੱਕ ਆ ਗਿਆ, ਮੈਂ ਅੱਗੇ ਵੀ ਚਲੇ ਜਾਊਂਗਾ। ਸੋ ਇਹ ਮੈਨੂੰ ਨਹੀਂ ਲੱਗਦਾ ਵੀ ਕੋਈ ਇਦਾਂ ਦਾ ਹੋਊਗਾ। ਤੇ ਬਾਕੀ ਜਿਨ੍ਹਾਂ ਨੇ ਗੱਲਾਂ ਕਹੀਆਂ, ਉਹੀ ਕਹਿੰਦੇ ਜਿਹਨਾਂ ਨੂੰ ਪਤਾ ਨਹੀਂ ਹੈਗਾ।
ਹਾਂਜੀ ਸਰ।
ਦੇਖੋ ਵੀ ਮੈਂ ਤੇ ਇੰਟਰਵਿਊ ਤੱਕ ਗਿਆ, ਮੈਨੂੰ ਤਾਂ ਕੁਝ ਲੱਗਿਆ ਨਹੀਂ ਇਦਾਂ ਦਾ।
ਹਾਂ,
ਹਾਂਜੀ ਸਰ, ਤੁਸੀਂ ਤਾਂ ਕੀਤਾ ਸਰ।
ਠੀਕ ਹੈ, ਤੇ ਜੇ ਤੁਹਾਨੂੰ ਲੱਗਦਾ ਹੈ ਕੋਈ ਬੰਦਾ ਕਿ ਬਈ ਸਵਾਰਥੀ ਹੈਗਾ, ਮੈਨੂੰ ਦੱਸ ਦਿਓ, ਵਿਹਲੇ ਵਕੀਲ ਰੇਟੀ ਪਾਉਂਦੇ ਆ।
ਹਾਂਜੀ
ਵਕੀਲ ਵੀ ਨਹੀਂ ਸਰ ਦਾ।
ਤੇ ਪਿਛਲੇ ਨਾ ਕੁਝ ਸਮੇਂ ਤੋਂ ਜਿਵੇਂ ਬੋਰਡ ਹੁੰਦੇ ਆਪਣੇ, ਪੀਪੀਐਸਸੀ ਬੋਰਡ ਹੋ ਗਿਆ, ਹਰ ਇੱਕ ਸਟੇਟ ਦਾ ਬੋਰਡ ਆ, ਇਹਨਾਂ ਨੂੰ ਨਾ ਟਰਾਂਸਪੇਰੈਂਸੀ ਦਾ ਰੈਂਕ ਆਉਂਦਾ ਹੁੰਦਾ, ਤੇ ਆਪਣਾ ਪੰਜਾਬ ਪਿਛਲੇ ਕੁਝ ਸਮੇਂ ਤੋਂ ਟਰਾਂਸਪੇਰੈਂਸੀ ਦੇ ਮਾਮਲੇ ਵਿੱਚ ਟੌਪ ਤੇ ਆ।
ਹਾਂ।
ਸੋ ਇਹ ਵਾਲੀ ਨਹੀਂ ਹੈਗੀ ਗੱਲ। ਤੁਸੀਂ ਜਦੋਂ ਪੇਪਰ ਦੇਣ ਜਾਓਗੇ, ਤੁਸੀਂ ਦੇਖੋਗੇ ਜਦੋਂ ਤੁਹਾਨੂੰ ਨਾ ਐਂਟਰੀ ਕਰਨੀ ਹੈ ਤੁਹਾਡੀ, ਉਦੋਂ ਵੀਡੀਓਗ੍ਰਾਫੀ ਹੋਣੀ ਆ।
ਸਰ, ਪਹਿਲਾਂ ਮੈਨੂੰ ਕਾਂਸਟੇਬਲ ਚ ਵੀ ਅੱਜ ਵੀ ਮੈਂ ਕੱਢ ਵੀ ਰਹੀ ਸੀਗੀ ਸਰ, ਸ਼੍ਰੀ ਗੁਰੂ ਨਾਨਕ ਦੇਵ ਜੀ ਤੁਸੀਂ ਆ ਗਏ ਸਰ। ਤੁਸੀਂ ਇੰਨੇ ਮਤਲਬ ਕਿ ਸਾਡੇ ਲਈ ਸਰ ਇੱਕ ਫਰਿਸ਼ਤੇ ਬਣ ਕੇ ਆਏ ਹੋ ਸਰ ਪੰਜਾਬ ਪੁਲਿਸ ਲਈ ਸਰ।
ਦੇਖੋ,
ਮੈਂ ਦੋ ਵਾਰ ਸਰ ਕਲੀਅਰ ਕਰਿਆ, ਚਲੋ ਮੇਰਾ ਲੌਂਗ ਜੰਪ 'ਚ ਕਮੀ ਰਹਿ ਗਈ ਸੀ ਲੱਤ ਦੀ ਪ੍ਰੋਬਲਮ ਕਰਕੇ ਸਰ, ਪਰ sir sir thank you so much sir, ਤੁਸੀਂ ਪੰਜਾਬ ਲਈ ਇੰਨਾ ਸਰ, ਬਸ ਇੱਕ ਤਰ੍ਹਾਂ ਦੇ ਵਾਹਿਗੁਰੂ ਨੇ ਸਾਡੇ ਲਈ ਫਰਿਸ਼ਤੇ ਭੇਜੇ ਹੋ ਸਰ ਬਣਾ ਕੇ ਸਰ।
ਓਏ ਹੋਏ, ਪਤਾ ਕੀ ਹੁੰਦਾ, ਕਈ ਵਾਰ ਨਾ ਕੁਝ ਚੀਜ਼ਾਂ ਦਾ ਮੈਂ ਆਪ ਸ਼ਿਕਾਰ ਹੋਇਆ।
ਮੈਨੂੰ ਲੱਗਾ ਵੀ ਜਿਹੜੇ ਸਾਡੇ ਤੋਂ ਛੋਟੇ ਸਟੂਡੈਂਟ ਉਹ ਵੀ ਹੁੰਦੇ ਹੋਣਗੇ। ਮੈਂ ਆਪਦੀ ਗੱਲ ਕਰਦਾ, ਮੈਂ ਮਤਲਬ ਜਿੱਦ ਕਰਕੇ ਪੜ੍ਹਿਆ ਇਸ ਪੰਜਾਬ ਦੇ ਵਿੱਚ। ਜਿਵੇਂ ਆਪਣੇ ਸਾਰੇ ਘਰ ਦੇ ਕਹਿੰਦੇ ਬਾਹਰ ਚੱਲ ਜਾਓ, ਮੈਂ ਨਹੀਂ ਗਿਆ। ਮੈਂ ਕਹਿੰਦਾ ਯਾਰ ਮੈਂ ਇੱਥੇ ਪੜ੍ਹਨਾ। ਮੇਰੇ ਫਾਦਰ ਸਾਹਿਬ ਨਾਲ ਮਤਲਬ ਸ਼ਾਇਦ ਹੁਣ ਕੁਝ ਸਮੇਂ ਤੋਂ, ਉਹ ਤਾਂ ਚਲੋ ਅਸੀਂ ਸਾਡੇ ਰਿਲੇਸ਼ਨ ਬਹੁਤ ਚੰਗੇ ਆ, ਬਟ ਇੱਕ ਹੁੰਦਾ ਨਾ ਕਰੀਅਰ ਨੂੰ ਲੈ ਕੇ ਹੁਣ ਮੇਰੇ ਨਾਲ ਐਗਰੀ ਵੀ ਹਾਂ ਤੂੰ ਠੀਕ ਸੀਗਾ। ਹੁਣ ਤੱਕ ਉਹ ਕਹਿੰਦਾ ਤੂੰ ਗਲਤ ਆਇਆ, ਤੂੰ ਬਾਹਰ ਵਗ ਜਾ, ਆਪਣਾ ਇੱਥੇ ਕੰਮ ਹੈਗਾ, ਤੂੰ ਕਿੱਥੇ ਤੇ ਟੱਕਰਾਂ ਮਾਰਦਾ। ਮੈਂ ਕਿਹਾ ਨਹੀਂ, ਮੈਂ ਕਰਨਾ। ਅਸੀਂ ਮੇਰੇ ਯਾਦ ਆ ਬੀਟੈਕ ਕੀਤੀ ਵਿਦਆਊਟ ਏਮ, ਲੱਗੇ ਹੋਏ ਆ, ਪੜ੍ਹੀ ਜਾਂਦੇ ਆ, ਸਾਨੂੰ ਪਤਾ ਹੀ ਨਹੀਂਗਾ। ਤੇ ਜਦੋਂ ਬੀਟੈਕ ਹੋ ਗਈ, ਮੇਰੇ ਨਾਲ ਦਾ ਇੱਕ ਦੋਸਤ, ਉਹਨੂੰ ਅਸੀਂ ਪਟਵਾਰੀ ਪਟਵਾਰੀ ਪਿਆਰ ਨਾਲ ਕਹਿੰਦੇ ਹੁੰਦੇ ਸੀ ਵੀ ਪਟਵਾਰੀ ਆ ਇਹ। ਉਹਦਾ ਡੈਡੀ ਪਟਵਾਰੀ ਸੀਗਾ ਤੇ ਉਹ ਨਾ ਕਾਲਜ ਲਾਈਫ 'ਚ ਠੀਕ ਹੀ ਹੁੰਦਾ ਸੀਗਾ ਪੜ੍ਹਨ ਨੂੰ, ਬਾਹਲਾ ਹੁਸ਼ਿਆਰ ਨਹੀਂ ਸੀ। ਉਹਨੇ ਦੋ ਹਜ਼ਾਰ ਪੰਦਰਾਂ ਵਾਲਾ ਪੀਸੀਐਸ ਦਿੱਤਾ ਤੇ ਮੈਨੂੰ ਕਹਿੰਦਾ ਫਤਿਹ ਬਾਈ ਮੈਂ ਪੇਪਰ ਦਿੱਤਾ, ਕਹਿੰਦਾ ਮੇਰੇ ਨਾ ਇੰਨੇ ਨੰਬਰ ਬਣ ਗਏ। ਮੈਂ ਕਿਹਾ ਇਹ ਕੀ ਹੁੰਦਾ ਬਾਈ ਪੀਸੀਐਸ? ਸੀਰੀਅਸਲੀ ਮੇਰੀ ਸ਼ਾਇਦ ਉਮਰ ਉਦੋਂ ਛੱਬੀ ਸਾਲ ਦੇ ਅਰਾਊਂਡ ਹੋਣੀ, ਪੱਚੀ ਛੱਬੀ ਸਾਲ, ਮੈਨੂੰ ਨਹੀਂ ਪਤਾ ਪੀਸੀਐਸ ਕੀ ਹੁੰਦਾ। ਤੇ ਮੈਂ ਆਪਦੇ ਕਾਲਜ ਦਾ ਬ੍ਰਿਲੀਅੰਟ ਸਟੂਡੈਂਟ ਮੰਨਿਆ ਜਾਂਦਾ ਵੀ ਹੁਸ਼ਿਆਰ ਆ ਇਹ ਬੱਚਾ। ਮੈਂ ਉਹਨੂੰ ਪੁੱਛਿਆ, ਕਹਿੰਦਾ ਬਾਈ ਐਂ ਕਰਕੇ ਹੁੰਦਾ। ਮੈਂ ਸੋਚਿਆ ਯਾਰ ਵੀ ਇਹ ਬੰਦਾ ਜਿਹਨੂੰ ਅਸੀਂ ਪਰਚੀਆਂ ਤੋਂ ਪਾਸ ਕਰਾਉਂਦੇ ਰਹੇ ਹਾਂ, ਸੀਰੀਅਸ ਇਸੇ ਨੂੰ ਪਾਸ ਕਰਾ ਪੇਪਰ ਕਰਾਉਣ ਨੂੰ, ਤੇ ਯਾਰ ਇਹ ਬੰਦੇ ਨੂੰ ਪੀਸੀਐਸ ਪਤਾ, ਮੈਨੂੰ ਨਹੀਂ ਪਤਾ। ਉਦੋਂ ਤੋਂ ਬਾਅਦ ਮੈਂ ਤਿਆਰੀ ਸ਼ੁਰੂ ਕੀਤੀ। ਕਰਦੇ ਕਰਦੇ ਪੜ੍ਹਾਈ ਦੇ ਨਾਲ ਜਦੋਂ ਤੁਸੀਂ ਪੜ੍ਹਦੇ ਹੋ ਨਾ, ਤੁਹਾਡਾ ਗਿਆਨ ਹੋਰ ਜ਼ਿਆਦਾ ਵੱਧਦਾ ਆ ਤੇ ਸੋਚ ਬਰੋਡ ਹੁੰਦੀ ਆ। ਪਹਿਲਾਂ ਸ਼ਾਇਦ ਮੇਰੀ ਸੋਚ ਮੇਰੇ ਆਪਣੇ ਤੱਕ ਸੀਗੀ, ਹਾਂ ਯਾਰ ਮੈਂ ਲੱਗ ਜੂੰਗਾ ਤੇ ਮੈਂ ਇਸ ਲੈਵਲ ਤੇ ਪਹੁੰਚ ਕੇ ਇਦਾਂ ਕਰ ਦੂੰਗਾ। ਜਿਵੇਂ ਜਿਵੇਂ ਪੜ੍ਹੀ ਗਿਆ, ਕਿਤਾਬਾਂ ਪੜ੍ਹੀਆਂ, ਸੁਸਾਇਟੀ ਦੀਆਂ ਸਮੱਸਿਆਵਾਂ ਦੇਖੀਆਂ, ਉਦੋਂ ਪਤਾ ਲੱਗਾ ਕਿ ਨਹੀਂ, ਸਾਡੇ ਪੰਜਾਬ ਨੂੰ ਤਾਂ ਹਜੇ ਅਵੇਅਰਨੈਸ ਹੀ ਨਹੀਂ ਇਸ ਚੀਜ਼ ਦੀ।
ਹਾਂਜੀ ਸਰ, ਬਿਲਕੁਲ ਵੀ ਨਹੀਂ ਸਰ, ਸਾਨੂੰ ਤਾਂ ਪਤਾ ਸੀਗਾ।
ਨਹੀਂ ਸਾਡੇ ਪਤਾ ਪਿੰਡਾਂ 'ਚ ਕਿਸੇ ਨੂੰ। ਹੁਣ ਪਤਾ ਲੱਗਣ ਲੱਗਾ ਵੀ ਡੀਐਸਪੀ ਕਿਵੇਂ ਬਣਦੇ, ਐਸਡੀਐਮ ਤਹਿਸੀਲਦਾਰ ਕਿਵੇਂ ਬਣਦੇ, ਨਹੀਂ ਸੀ ਪਤਾ। ਚਲੋ ਮੈਂ ਸ਼ੁਰੂ ਕੀਤਾ ਤੇ ਇੱਕ ਜਿਹੜਾ ਲੋਕ ਬੱਚਿਆਂ ਨੂੰ ਅਵੇਅਰ ਕਰਨ ਦਾ ਕਿੱਥੋਂ ਮੈਨੂੰ ਪਤਾ ਲੱਗਾ, ਮੈਂ ਆਪਦੇ ਰਿਸ਼ਤੇਦਾਰੀ 'ਚ ਗਿਆ, ਬਜ਼ੁਰਗ ਲੇਡੀ ਬੈਠੀ, ਮੇਰੀ ਮਾਸੀ ਦੀ ਸੱਸ ਹੀ ਸੀਗੀ। ਚਲੋ ਹੁਣ ਮੈਂ ਗਿਆ ਤੇ ਮੈਂ ਕਿਹਾ ਸਤਿ ਸ਼੍ਰੀ ਅਕਾਲ ਜੀ। ਉਦੋਂ ਮੈਂ ਨਵਾਂ ਨਵਾਂ ਪੜ੍ਹਾਉਣ ਲੱਗਾ ਤੇ ਕਹਿੰਦੀ ਕੀ ਕਰਦਾ ਹੁੰਦਾ? ਮੈਂ ਕਿਹਾ ਜੀ ਮੈਂ ਨਾ ਆਈਏਐਸ ਵਾਲੇ ਬੱਚਿਆਂ ਨੂੰ ਪੜ੍ਹਾਉਣਾ। ਅੱਛਾ, ਕਹਿੰਦੀ ਆਈਲੈਟਸ ਵਾਲੇ ਬੱਚਿਆਂ ਨੂੰ ਪੜ੍ਹਾਉਣਾ। ਮੇਰੇ ਦਿਮਾਗ 'ਚ ਮੈਂ ਕਿਹਾ ਯਾਰ ਇਹ ਬਜ਼ੁਰਗ ਨੂੰ ਆਈਲੈਟਸ ਦਾ ਪਤਾ, ਇਹਨੂੰ ਆਈਏਐਸ ਦਾ ਨਹੀਂ ਪਤਾ। ਮੈਂ ਕਿਹਾ ਵੀ ਹੈਗਾ ਕਿਤੇ ਨਾ ਕਿਤੇ ਲੂਪ ਹੋਲ। ਸੋ ਆਪਣੇ ਪੰਜਾਬ ਦੇ ਬੱਚਿਆਂ ਦੇ ਟੈਲੈਂਟ 'ਚ ਤਾਂ ਕੋਈ ਸ਼ੱਕ ਹੈ ਹੀ ਨਹੀਂ ਆਪਾਂ ਨੂੰ। ਆਪਾਂ ਜਾ ਕੇ ਕੈਨੇਡਾ, ਅਮਰੀਕਾ ਵਰਗੇ ਮੁਲਕ ਵਸਾਤੇ ਆ ਜਿੱਥੇ ਬਰਫਾਂ ਪੈਂਦੀਆਂ, ਉੱਥੇ ਜਾ ਕੇ ਅਸੀਂ ਇੰਨੀਆਂ ਤਰੱਕੀਆਂ ਕਰ ਲਈਆਂ। ਅਸੀਂ ਆਪਣੇ ਪੰਜਾਬ ਜਿੱਥੇ ਸਾਡਾ ਘਰ ਆਪਦਾ, ਜਿੱਥੇ ਸਾਡੇ ਕੋਲ ਜ਼ਮੀਨ ਜਾਇਦਾਦ ਆਪਦੀ ਆ, ਜਿੱਥੇ ਸਾਨੂੰ ਰੋਟੀ ਦਾ ਕੋਈ ਫਿਕਰ ਨਹੀਂ ਹੈਗਾ। ਆਪਾਂ ਕਹਿੰਦੇ ਨਾ ਬਾਹਰ ਜਾ ਕੇ ਰੋਟੀ ਜੇ ਨਾ ਦੋ ਦਿਨ ਕੰਮ ਨਾ ਕਰੋ ਰੋਟੀ ਨਹੀਂ ਮਿਲਦੀ। ਮੈਂ ਕਹਿੰਦਾ ਅਸੀਂ ਸਾਲ ਕੰਮ ਨਾ ਕਰੀ ਰੋਟੀ ਨਹੀਂ ਮਿਲਦੀ। ਸਾਡੇ ਇਕੱਲੇ ਫਾਦਰ ਸਾਹਿਬ ਕਮਾਉਣ ਵਾਲੇ ਪੂਰੇ ਪਰਿਵਾਰ ਨੂੰ ਪਾਲਦੇ ਆ, ਸਾਡੇ ਸ਼ੌਂਕ ਪੂਰੇ ਕਰਦੇ ਆ। ਜਿੱਥੇ ਅਸੀਂ ਇੰਨੇ ਫ੍ਰੀ ਮਾਈਂਡ ਹੋ ਕੇ ਪੜ੍ਹ ਸਕਦੇ ਆ, ਅਸੀਂ ਉੱਥੇ ਨਹੀਂ ਪੜ੍ਹਦੇ। ਅਸੀਂ ਉੱਥੇ ਜਾਂਦੇ ਹਾਂ ਜਿੱਥੇ ਕਹਿੰਦੇ ਵੀ ਦੋ ਮੈਂਬਰ ਆ ਪਰਿਵਾਰ ਦੇ, ਦੋਨਾਂ ਨੂੰ ਕੰਮ ਕਰਨਾ ਪਊਗਾ। ਹਾਲਾਂਕਿ ਉਹਨਾਂ ਮੁਲਕਾਂ ਨੇ ਜੇ ਅੱਜ ਪੰਜਾਬ ਖੁਸ਼ਹਾਲ ਆ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ, ਪਰ ਇੱਕ ਟਾਈਮ ਤੇ ਆ ਕੇ ਸਾਨੂੰ ਲੋੜ ਆ ਵੀ ਅਸੀਂ ਆਪਣੇ ਪੰਜਾਬ ਲਈ ਵੀ ਕੁਝ ਸੋਚੀਏ। ਸੋ ਉਹ ਚੀਜ਼ਾਂ ਜਦੋਂ ਫਿਰ ਹੋਈਆਂ ਮਨ ਦੇ ਵਿੱਚ, ਹੋਰ ਜ਼ਿਆਦਾ ਪੜ੍ਹਾਈ ਕੀਤੀ, ਪੰਜਾਬ ਦੇ ਇਤਿਹਾਸ ਬਾਰੇ ਪੜ੍ਹਿਆ, ਤਾਂ ਫਿਰ ਲੱਗਿਆ ਵੀ ਨਹੀਂ, ਕੁਛ ਨਾ ਕੁਛ ਤਾਂ ਕਰਨਾ ਪੈਣਾ। ਮੈਨੂੰ ਪਤਾ ਅੱਜ ਜਿੰਨੀ ਫੌਜ ਖੜੀ ਆ, ਇਹਨਾਂ ਨੇ ਆਪ ਹੀ ਸਾਰਾ ਕੁਝ ਸਾਂਭ ਲੈਣਾ, ਇਹਨਾਂ ਨੂੰ ਇੱਕ ਡਾਇਰੈਕਸ਼ਨ ਦਿਖਾਉਣੀ ਪੈਣੀ ਆ।
ਹਾਂਜੀ ਸਰ, ਡਾਇਰੈਕਸ਼ਨ ਦੀ ਕਮੀ।
ਸੋ ਉਹ ਕੋਸ਼ਿਸ਼ ਕੀਤੀ ਆ ਡਾਇਰੈਕਸ਼ਨ ਦਿਖਾਉਣ ਦੀ, ਤੇ ਵਾਹਿਗੁਰੂ ਇੱਕ ਦਿਨ ਰੰਗ ਲੈ ਕੇ ਆਉਣਗੇ ਇਸ ਆਪਣੀ ਮਿਹਨਤ ਨੂੰ, ਤੇ ਇੱਕ ਦਿਨ ਉਹੀ ਗੱਲ ਵੀ ਹਰੇਕ ਪੰਜਾਬ ਦੀ ਸਰਕਾਰੀ ਕੁਰਸੀ ਉੱਤੇ ਆਪਣੇ ਭੈਣ ਭਰਾ ਹੀ ਬੈਠੇ ਹੋਣਗੇ ਜੀ।
ਸਰ, ਮੇਰੇ ਦੋ ਡਾਊਟ ਨੇ, ਕਲੀਅਰ ਨੇ।
ਹਾਂਜੀ ਹਾਂਜੀ
ਆਪਣਾ ਇੱਕ ਤਾਂ ਆਨਸਰ ਰਾਈਟਿੰਗ ਸਟਰਕਚਰਲ ਵਿੱਚ ਥੋੜਾ ਜਿਹਾ ਉਹ ਮੇਰਾ ਹਿੱਲਦਾ ਆ, ਤੇ ਆਪਣਾ ਸੀ ਸੈਟ।
ਓਕੇ, ਤਿਆਰੀ ਕਰਦੇ ਨੂੰ ਕਿੰਨਾ ਟਾਈਮ ਹੋ ਗਿਆ?
ਵੈਸੇ ਮੇਰਾ ਤੁਹਾਨੂੰ ਦੱਸਿਆ ਸੀ, ਇੰਸਟਾ ਤੇ ਗੱਲ ਹੋਈ ਸੀ ਆਪਣੀ ਕਿਰਾ।
ਹਾਂਜੀ
ਮੈਂ ਸੀ ਡੀ ਐਸ ਦੀ ਤਿਆਰੀ ਕਰਦਾ, ਸੀ ਏ ਪੀ ਐਫ ਦੀ, ਤੇ ਸੀ ਡੀ ਐਸ ਮੇਰਾ ਦੋ ਵਾਰ ਕਲੀਅਰ ਆ, ਤੁਹਾਨੂੰ ਦੱਸਿਆ ਸੀ ਮੈਂ।
ਹਾਂਜੀ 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 ਓਕੇ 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 ਓਕੇ
ਤੇ ਆਪਣਾ ਪੀ ਸੀ ਐਸ ਵਿੱਚ ਆਇਆ ਗਿਆ ਸੀਗਾ, ਤੇ ਆਪਣਾ ਥੋੜਾ ਮੈਨੂੰ ਮੈਥ 'ਚ ਦਿੱਕਤ ਆਉਂਦੀ ਸੀ, ਉਹ ਤੁਹਾਨੂੰ ਦੱਸਿਆ ਸੀ ਮੈਂ ਸੀ ਡੀ ਆਪਣਾ ਸੀ ਸੈਟ ਦਾ, ਤੇ ਆਨਸਰ ਰਾਈਟਿੰਗ ਉਹਦਾ ਵੀ ਸੀ ਥੋੜਾ ਵੀ ਸਟਰਕਚਰ 'ਚ ਨਹੀਂ ਹੋ ਰਹੀ।
ਠੀਕ ਹੈ।
ਨੌਲੇਜ ਹੈ, ਬਟ you know ਪ੍ਰੈਜ਼ੈਂਟ ਕਰਨ ਦਾ ਤਰੀਕਾ।
ਦੇਖੋ, ਸੀ ਸੈਟ ਦਾ ਤਾਂ ਹੁਣ ਚਲੋ ਕਨਸੈਪਟ ਖਤਮ ਹੀ ਹੈ, ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ।
ਉਹ ਤਾਂ ਚਲੋ ਆਪਣਾ ਪੀ ਸੀ ਐਸ ਵੀ।
ਬਟ ਫਿਰ ਵੀ ਆਪਾਂ ਇੰਨਾ ਪੀਸੀਐਸ ਜੀ ਹੁਣ ਕੁਆਲੀਫਾਈਂਗ ਹੋ ਗਿਆ ਆ ਜੋ ਅਪਡੇਟ ਆ ਤੇ, ਬਟ ਆਪਾਂ ਨੂੰ ਇਹਨਾਂ ਲਾਈਟਲੀ ਵੀ ਨਹੀਂ ਲੈ ਸਕਦੇ।
ਹਾਂਜੀ ਹਾਂਜੀ ਹਾਂਜੀ
ਬਹੁਤ ਸਾਰੇ ਬੱਚੇ ਜਿੱਥੇ ਤੇਤੀ ਪਰਸੈਂਟ ਚਾਹੀਦੇ ਯੂਪੀਐਸਸੀ ਵਿੱਚ, ਉਹ ਵੀ ਨਹੀਂ ਕਰੈਕ ਕਰ ਪਾਉਂਦੇ।
ਅੱਛਾ,
ਆਪਾਂ ਨੂੰ ਫਿਰ ਵੀ ਚਾਲੀ ਪਰਸੈਂਟ ਚਾਹੀਦੇ, ਲੇਕਿਨ ਪੋਜ਼ਿਟਿਵ ਸਾਈਡ ਹੈ ਕਿ ਆਪਣੇ ਕੋਲ ਨੈਗੇਟਿਵ ਮਾਰਕਿੰਗ ਨਹੀਂ ਹੈਗੀ, ਸੋ ਗੁੱਡ ਆ। ਮਤਲਬ ਜੇ ਅਸੀਂ ਪਲਾਨ ਨਾਲ ਚੱਲੀਏ ਤੇ ਆਪਾਂ ਈਜ਼ੀਲੀ ਕਰੈਕ ਕਰ ਸਕਦੇ ਹਾਂ ਉਸ ਚੀਜ਼ ਨੂੰ ਵੀ ਹਾਂ ਕਲੀਅਰ ਹੋ ਜਾਊਗਾ ਆਪਣਾ ਜਿਹੜਾ ਸੀ ਸੈਟ ਤਾਂ। ਉਹਦੇ ਲਈ ਤੁਹਾਨੂੰ ਜਿਵੇਂ ਪੰਜਾਬੀ ਤੇ ਫੋਕਸ ਕਰ ਲਓ, ਇੱਕ ਪਲਾਨਿੰਗ ਲੈ ਲਓ ਵੀ ਹਾਂ ਪੰਜਾਬੀ ਦੇ ਵੀਹ ਕੁਐਸਚਨ ਆਉਣੇ ਆ, will try ਕਿ ਮੈਂ ਪੰਜਾਬੀ ਦੇ ਵੀਹਾਂ ਵਿੱਚੋਂ ਸਤਾਰਾਂ ਅਠਾਰਾਂ ਸਹੀ ਕਰ ਹੀ ਲਵਾਂ, ਜੇ ਜ਼ਿਆਦਾ ਨਹੀਂ ਤਾਂ ਇੰਨਾ ਅਸੀਂ ਕੋਸ਼ਿਸ਼ ਕਰ ਸਕਦੇ ਹਾਂ ਪੰਜਾਬੀ ਸਟਰੋਂਗ ਕਰ ਲਈਏ।
ਹਾਂਜੀ। ਪੀਸੀਐਸ ਵੈਸੇ ਕੋਈ ਦਿੱਕਤ ਨਹੀਂ ਸਰ, ਵੀ ਇਹ 'ਚ ਤਾਂ ਕੁਆਲੀਫਾਈਂਗ ਆ।
ਹਾਂਜੀ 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 ਉੱਥੇ ਵੀ ਕੁਆਲੀਫਾਈਂਗ ਹੀ ਆ।
ਜਿਵੇਂ ਹੁਣ ਆਈਏਐਸ ਦਾ ਦੇਣਾ ਅੱਗੇ, ਉਹ ਲਿਖੋ ਲਿਖੋ।
ਹਾਂ, ਉੱਥੇ ਫਿਰ ਤੁਹਾਨੂੰ ਵੀ ਪੰਜਾਬੀ ਨਹੀਂ ਹੈਗੀ, ਤੁਹਾਨੂੰ ਫੋਕਸ ਕਰਨਾ ਪੈਣਾ ਰੀਜ਼ਨਿੰਗ ਤੇ ਮੈਥ ਦੇ ਉੱਤੇ।
ਠੀਕ ਹੈ, ਠੀਕ ਹੈ, thank you sir.
Writing ਦਾ ਨਾ ਫਸਟ ਤਿੰਨ ਚਾਰ ਸਟੈਪ ਹੁੰਦੇ ਨੇ। ਪਹਿਲਾ ਸਟੈਪ ਇਹ ਹੈ ਕਿ ਮੈਂ ਨਾ ਜਦੋਂ ਪੇਡ ਬੈਚ ਨਾ ਬੱਚਿਆਂ ਨੂੰ ਦਿਖਾਇਆ ਕਿ ਦੋ ਕੁਐਸਚਨ ਹੈ, ਇੱਕ ਇਦਾਂ ਖੜਾ ਕਰਤਾ, ਇੱਕ ਇਦਾਂ ਖੜਾ ਕਰਤਾ। ਮੈਂ ਪੁੱਛਿਆ ਤੁਹਾਨੂੰ ਦੇਖਣ 'ਚ ਕਿਹੜਾ ਵਧੀਆ ਲੱਗ ਰਿਹਾ? ਤੇ ਬੱਚਿਆਂ ਨੇ ਕਿਹਾ ਕਿ ਸਰ ਜਿਹਦੇ ਵਿੱਚ ਨਾ ਇੰਟਰੋ ਅਲੱਗ ਦਿਖ ਰਹੀ ਹੈ, ਬਾਡੀ ਅਲੱਗ ਦਿਖ ਰਹੀ ਹੈ, ਕਨਕਲੂਜਨ ਅਲੱਗ ਦਿਖ ਰਹੀ ਹੈ, ਉਹ ਵਧੀਆ ਲੱਗ ਰਿਹਾ। ਤੁਹਾਨੂੰ ਵੀ ਉਹੀ ਵਧੀਆ ਲੱਗੇਗਾ ਨਾ ਕਿ ਮੈਂ ਸ਼ੁਰੂ ਤੋਂ ਲੈ ਕੇ ਇੱਕ ਸ਼ੁਰੂ ਕਰਾਂ, ਐਂਡ ਤੱਕ ਇੱਕੋ ਹੀ ਪੈਰਾਗ੍ਰਾਫ ਲਿਖਾਂ, ਉਹ ਜ਼ਿਆਦਾ ਵਧੀਆ ਲੱਗੇਗਾ?
ਨਹੀਂ ਸਰ।
ਸੋ ਜਿਹੜਾ ਐਗਜ਼ਾਮੀਨਰ ਚੈੱਕ ਕਰ ਰਿਹਾ ਨਾ, ਉਹ ਹਿਊਮਨ ਹੈ ਆਪਣੀ ਤਰ੍ਹਾਂ, ਉਹਨੇ ਵੀ ਇਹੀ ਚੀਜ਼ਾਂ ਦੇਖਣੀਆਂ। ਪਹਿਲੀ ਗੱਲ ਪ੍ਰੈਜੈਂਟੇਸ਼ਨ, ਦੂਸਰਾ ਹੁੰਦਾ ਜੀ ਕੰਟੈਂਟ। ਉਹ ਇੱਕ ਦਿਨ ਚ ਨਹੀਂ ਤਿਆਰ ਹੋਏਗਾ, ਤੁਸੀਂ ਲੱਗੇ ਰਹੋ, ਆਪਾਂ ਤੁਹਾਨੂੰ ਕੰਟੈਂਟ ਦੇਵਾਂਗੇ। ਜਿੱਦਾਂ ਹੁਣ ਪੰਜਾਬ ਜੀ ਕੇ ਆਣੀ ਹੈ ਤੇ ਜਿਹੜੀ ਤੁਸੀਂ ਫਤਿਹ ਸਰ ਦੀ ਕਲਾਸਾਂ ਲਾਓਗੇ, ਉਹਦੀ ਕਿਤਾਬ ਜੋ ਵੀ ਕੁਝ ਆਏਗਾ, ਜੋ ਵੀ ਨੋਟਸ ਆਣਗੇ, ਉਹਦੇ ਵਿੱਚੋਂ ਕੰਟੈਂਟ ਨਿਕਲੇਗਾ। ਕੁਝ ਫੈਕਟਸ ਹੁੰਦੇ ਨੇ, ਕੁਝ ਬਹੁਤ ਅੱਛੇ ਅੱਛੇ ਫਿਲਾਸਫਰਸ ਦੀ ਕੋਟੇਸ਼ਨਸ ਹੁੰਦੀਆਂ ਨੇ, ਉਹ ਪਾਣੀ ਹੈ ਜੀ। ਤੀਸਰੀ ਚੀਜ਼ ਹੁੰਦੀ ਹੈ ਸਪੀਡ। ਤਿੰਨ ਘੰਟੇ ਵਿੱਚ ਆਪਾਂ ਵੀਹ ਕੁਐਸਚਨ ਲਿਖਣੇ ਆ। ਉਹ ਇਹ ਤਾਂ ਹੈ ਨਹੀਂ ਕਿ ਬਈ ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਸੀ, ਕਲਾਸ 'ਚ ਦੱਸਿਆ ਸੀਗਾ, ਇੱਕ ਪੇਨ ਕਿਲਰ ਆਂਦੀ ਹੈ ਵੋਵਰੋਨ ਕਰਕੇ, ਸੁਣਿਆ ਕਦੀ ਕਿਸੇ ਨੇ? ਵੋਵਰੋਨ ਕਰਕੇ ਬੜੀ ਫੇਮਸ ਪੇਨ ਕਿਲਰ ਆਂਦੀ ਹੈ। ਮੈਂ ਜਦੋਂ ਦੂਸਰਾ ਮੀਨਸ ਲਿਖਿਆ ਸੀ ਨਾ, ਮੈਂ ਪੇਪਰ ਤੋਂ ਪਹਿਲਾਂ ਵੋਵਰੋਨ ਲੈ ਕੇ ਜਾਂਦਾ ਸੀ ਕਿਉਂਕਿ ਇੱਥੇ ਦਰਦ ਬੜੀ ਹੁੰਦੀ ਸੀ। ਯੂਪੀਐਸਸੀ ਦੇ ਪੇਪਰ ਵਿੱਚ ਨਾ ਤਿੰਨ ਘੰਟੇ ਤੇ ਦੋ ਸਲੋਟ 'ਚ ਪੇਪਰ ਦੇਣਾ ਤੁਸੀਂ। ਚਲੋ ਇੱਥੇ ਆਪਣੀ ਪੀਪੀਐਸਸੀ ਜਿਹੜੀ ਹੈ ਤਿੰਨ ਘੰਟੇ ਦਾ ਇੱਕੋ ਸਲੋਟ ਇੱਕ ਦਿਨ 'ਚ ਲੈਂਦੀ ਹੈ, ਪਰ ਫਿਰ ਵੀ ਤੁਸੀਂ ਇੰਨਾ ਤੇਜ਼ ਲਿਖਣਾ ਕਿ ਤੁਹਾਡੀ ਇੱਥੇ ਦਰਦ ਹੋਣੀ ਹੈ।
ਸੋ ਬਈ ਫਿਜ਼ੀਕਲੀ ਵੀ ਠੀਕ ਰੱਖੋ, ਸਪੀਡ ਵੀ ਬਣਾਓ, ਪਰ ਪਹਿਲਾਂ ਕੰਟੈਂਟ ਐਂਡ ਪ੍ਰੈਜੈਂਟੇਸ਼ਨ, ਇਹ ਤਿੰਨ ਚੀਜ਼ਾਂ ਹੈ, three steps for answer writing. ਮੈਨੂੰ ਲੱਗਦਾ ਇਸ ਤੋਂ ਇਲਾਵਾ ਕੁਝ ਵੀ ਨਹੀਂ ਹੈ। ਠੀਕ ਹੈ ਜੀ, ਚਲੋ।
ਠੀਕ ਹੈ sir, thank you sir.
Sir, twenty one ਦੇ ਵਿੱਚ ਜਦੋਂ ਪੀਪੀਐਸਸੀ ਦਾ ਐਗਜ਼ਾਮਸ ਹੋਇਆ ਸੀਗਾ ਨਾ, ਤਾਂ ਉਹ ਲੈਵਲ ਕਾਫੀ ਟਫ ਸੀਗਾ। ਹੁਣ ਇਹਨਾਂ ਨੇ ਸੀਸੈਟ ਵੀ ਕੁਆਲੀਫਾਈ ਕਰਤਾ, ਹੁਣ ਸਾਡਾ ਸਾਰਾ ਫੋਕਸ ਕਰੰਟ ਤੇ ਚਲਾ ਜਾਏਗਾ। ਸਰ, ਮੈਂ ਇਹੀ ਪੁੱਛਣੀ ਸੀ ਵੀ ਹੁਣ ਲੈਵਲ ਕਿਸ ਤਰ੍ਹਾਂ ਦਾ ਆਏਗਾ, ਕਿਉਂਕਿ ਚਾਰ ਸਾਲ ਬਾਅਦ ਐਗਜ਼ਾਮ ਹੋ ਰਿਹਾ ਹੈ। ਜਿੰਨਾ ਮਰਜ਼ੀ ਪੀਵਾਈਕਿਊ ਕਰ ਲਈਏ, ਜਿੰਨਾ ਮਰਜ਼ੀ ਸਿਲੇਬਸ ਕਵਰ ਕਰ ਲਈਏ, ਕਿਉਂਕਿ ਅਨਪ੍ਰੈਡਿਕਟੇਬਲ ਹੈ। ਪ੍ਰੀਪਰੇਸ਼ਨ ਕਿਸ ਤਰ੍ਹਾਂ ਹੋਣੀ ਚਾਹੀਦੀ ਹੈ, ਕਿਉਂਕਿ ਚਾਰ ਸਾਲ ਬਾਅਦ ਐਗਜ਼ਾਮ ਹੋ ਰਿਹਾ ਨਾ, ਇਸ ਕਰਕੇ।
ਦੇਖੋ, ਲੈਵਲ ਤਾਂ ਹਾਈ ਹੋਊਗਾ, ਇਹ ਤਾਂ ਪੱਕਾ ਹੀ ਹੈ ਜੀ, ਠੀਕ ਹੈ।
ਸਰ, ਹਾਂਜੀ, ਸੀਸੈਟ ਕੁਆਲੀਫਾਈ ਕਰਤਾ ਤਾਂ ਹੁਣ ਇਹ ਲੈਵਲ ਰੇਸ ਕਰ ਦੇਣਗੇ।
ਹਾਂ ਹਾਂ ਜੇ ਅਸੀਂ ਦੋ ਹਜ਼ਾਰ ਇੱਕੀ ਵਾਲਾ ਪੇਪਰ ਦੇਖੀਏ ਤਾਂ ਉਹਦਾ ਲੈਵਲ ਬਹੁਤ ਹਾਈ ਸੀਗਾ। ਈਵਨ ਨਾਇਬ ਤਹਿਸੀਲਦਾਰ ਦਾ ਜੇ ਤੁਸੀਂ ਪੇਪਰ ਦੇਖੋ, ਉਹਦਾ ਲੈਵਲ ਬਹੁਤ ਹਾਈ ਸੀਗਾ।
ਹਾਂਜੀ ਸਰ। ਸਰ, ਉਹ ਤਾਂ ਯੂਪੀਐਸਸੀ ਲੈਵਲ ਤੋਂ ਵੀ ਅਪ ਸੀਗਾ ਲਾਸਟ ਈਅਰ ਵਾਲਾ ਤਾਂ।
ਹਾਂ, ਠੀਕ ਹੈ। ਸੋ ਇਸ ਵਾਰ ਵੀ ਓਬਵੀਅਸ ਆ ਲੈਵਲ ਹਾਈ ਹੋਊਗਾ। ਤੇ ਜਿਵੇਂ ਹੁਣ ਸਾਨੂੰ ਇਹ ਲੱਗਦਾ ਵੀ ਯੂਪੀਐਸਸੀ ਦਾ ਇੱਕ ਨਵਾਂ ਪੈਟਰਨ ਆਇਆ ਆ।
ਓਕੇ।
ਜਿਵੇਂ ਪਹਿਲਾਂ ਹੁੰਦਾ ਸੀਗਾ "Which of the following is correct?", ਉਹ ਕਹਿੰਦਾ ਸੀ ਏ ਦੇ ਵਿੱਚ ਇੱਕ ਦੋ ਦੋ ਤਿੰਨ ਇਦਾਂ ਕੁਛ।
ਹੂੰ ਹਾਂਜੀ ਹਾਂਜੀ।
ਹੁਣ ਸਾਨੂੰ ਉਮੀਦ ਆ ਜਿਹੜਾ ਯੂਪੀਐਸਸੀ ਦਾ ਪੈਟਰਨ ਆ ਵੀ ਓਨਲੀ ਦੋ ਸਹੀ, ਓਨਲੀ ਮਤਲਬ ਦੋ ਸਹੀ ਆ, ਤਿੰਨ ਸਹੀ ਆ, ਚਾਰ ਸਹੀ ਆ, ਕੁਛ ਪੇਅਰਿੰਗ ਵਾਲਾ ਆ ਜਾਊਗਾ।
ਪੇਅਰਿੰਗ ਪੇਅਰਿੰਗ ਵਾਲਾ।
ਸੋ ਇੱਕ ਨਵਾਂ ਪੈਟਰਨ ਆਊਗਾ ਕਿਉਂਕਿ ਉਹਦੇ ਵਿੱਚ ਐਲੀਮੀਨੇਸ਼ਨ ਮੈਥਡ ਨਹੀਂ ਵਰਤਿਆ ਜਾਂਦਾ।
ਓਕੇ। ਓਕੇ ਸਰ, ਫਿਰ ਨਹੀਂ ਸਰ, ਫਿਰ ਪੀਵਾਈਕਿਊਜ਼ ਜਿਹੜੇ ਪੀਪੀਐਸਸੀ ਵਾਲੇ ਕਰੀਏ ਜਾਂ ਯੂਪੀਐਸਸੀ ਵਾਲੇ ਕਰੀਏ ਅਸੀਂ?
ਹੌਲੀ ਹੌਲੀ ਦੇਖੋ, ਤੁਹਾਨੂੰ ਮੈਂ ਦੱਸਦਾ ਪੇਪਰ ਦਾ ਪੈਟਰਨ। ਕੋਈ ਵੀ ਤੁਸੀਂ ਐਗਜ਼ਾਮ ਦਿੰਦੇ ਹੋ ਨਾ, ਉਹਦੇ ਵਿੱਚ ਸੌ ਦੇ ਸੌ ਕੁਐਸਚਨ ਟਫ ਲੈਵਲ ਕਦੇ ਨਹੀਂ ਆਉਂਦੇ ਹੁੰਦੇ, ਕਦੇ ਵੀ ਨਹੀਂ ਆਉਂਦੇ।
ਯੈਸ, ਹਾਂਜੀ ਸਰ।
ਜੋ ਸਾਡਾ ਐਨਾਲਿਸਿਸ ਕਹਿੰਦਾ ਵੀ ਤੁਸੀਂ ਉਹਨਾਂ ਵਿੱਚੋਂ ਜੇ ਸੌ ਕੁਐਸਚਨ ਮੰਨ ਲਓ, ਜਿੰਨਾ ਮਰਜ਼ੀ ਟਫ ਪੇਪਰ ਆਵੇ, ਵੀਹ ਪੱਚੀ ਕੁਐਸਚਨ ਇਦਾਂ ਦੇ ਹੋਣਗੇ ਜਿਨ੍ਹਾਂ ਨੇ ਬੇਸਿਕ ਜਿਹਾ ਪੜ੍ਹਿਆ, ਉਹਨਾਂ ਨੂੰ ਆਉਂਦੇ ਹੋਣਗੇ, ਮਤਲਬ ਉਹ ਠੀਕ ਠਾਕ ਹੁੰਦੇ ਨੇ।
ਓਕੇ।
ਉਹ ਚਾਹੇ ਲਾ ਲਓ ਵੀ ਤੁਹਾਡੇ ਕੋਲ ਥੋੜ੍ਹੀ ਜਿਹੀ ਇਨਫੋਰਮੇਸ਼ਨ ਹੈਗੀ ਆ, ਤੁਹਾਡੇ ਉਹ ਕਰੈਕਟ ਹੋ ਜਾਣਗੇ। ਸੋ ਜਿਹਨੂੰ ਅਸੀਂ ਕਹਿੰਦੇ ਵੀ ਸੌਖੇ ਸਵਾਲ, ਸੋ ਉਹ ਈਜ਼ੀ ਹੁੰਦੇ ਨੇ। ਉਦੋਂ ਬਾਅਦ ਵਾਲੇ ਜਿਹੜੇ ਹੋਣਗੇ, ਕਿਉਂਕਿ ਜਿੰਨੇ ਬੱਚੇ ਆਪਾਂ ਦੇਖਦੇ ਆ, ਕੁਝ ਬੱਚੇ ਕਹਿੰਦੇ ਜੀ ਮੇਰਾ ਕਲੀਅਰ ਹੋ ਗਿਆ ਇੱਕ ਨੰਬਰ ਤੋਂ, ਕੁਝ ਕਹਿੰਦੇ ਮੈਂ ਦੋ ਨੰਬਰ ਤੋਂ ਰਹਿ ਗਿਆ। ਉਹ ਜਿਹੜੇ ਰਹਿਣ ਵਾਲੇ ਹੁੰਦੇ ਆ ਦੋ ਨੰਬਰ ਤੋਂ ਲੈ ਕੇ ਦਸ ਨੰਬਰ ਤੱਕ, ਉਹ ਹਿਊਜ ਨੰਬਰ ਹੁੰਦਾ, ਕਿਉਂਕਿ ਉਹਨਾਂ ਨੇ ਜਿਹੜਾ ਉਹ ਈਜ਼ੀ ਵਾਲਾ ਪਾਰਟ ਪਹਿਲਾ ਸਟੈਪ ਕਲੀਅਰ ਕਰ ਲਿਆ, ਜਿਹੜਾ ਸੈਕੰਡ ਸਟੈਪ ਉਹ ਹਾਇਰ ਲੈਵਲ ਦਾ ਆਊਗਾ।
ਹਾਂਜੀ। ਹਾਂਜੀ ਸਰ।
ਹੁਣ ਹਾਇਰ ਲੈਵਲ ਬਣਦਾ ਕਿਵੇਂ ਆ ਕੁਐਸਚਨ?
ਹਾਂ
ਅਸੀਂ ਕਿਸੇ ਟੌਪਿਕ ਬਾਰੇ ਪੜ੍ਹਿਆ, ਉਹਦੇ ਵਿੱਚੋਂ ਕਿੰਨੀ ਕੁ ਡਿਟੇਲ ਦੇ ਵਿੱਚ ਆਇਆ।
ਹਾਂ
ਫੋਰ ਐਗਜ਼ਾਮਪਲ, ਅਸੀਂ ਪੜ੍ਹ ਰਹੇ ਸੀਗੇ ਕਿ ਲਾਲਾ ਲਾਜਪਤ ਰਾਏ ਦਾ ਜਨਮ ਇੱਕ ਸਾਲ ਦੇ ਵਿੱਚ ਅਠਾਰਾਂ ਸੌ ਪੈਂਹਠ ਚ ਹੋਇਆ।
ਹਾਂਜੀ।
ਤੁਸੀਂ ਇੰਨਾ ਪੜ੍ਹਿਆ, ਇਹ ਇੱਕ ਸੌਖਾ ਕੁਐਸਚਨ ਹੋ ਗਿਆ।
ਹਾਂਜੀ।
ਜਾਂ ਇਦੋਂ ਸੌਖਾ ਲਾ ਲਓ, ਕਿੱਥੇ ਹੋਇਆ?
ਹਾਂ
ਢੁੱਡੀਕੇ ਹੋ ਗਿਆ ਜੀ।
ਹਾਂਜੀ।
ਬਟ ਐਗਜ਼ਾਮੀਨਰ ਨੂੰ ਟਫ ਕਰਨਾ, ਉਹਨਾਂ ਨੇ ਨਾਲ ਡੇਟ ਪਾ ਦੇਣੀ ਆ, ਪਾਰਟਿਕੂਲਰ ਡੇਟ ਪਾ ਦੇਣੀ। ਹੁਣ ਅਸੀਂ ਸੋਚਣਾ ਵੀ ਪੜ੍ਹਿਆ ਤਾਂ ਸੀਗਾ। ਹੁਣ ਜਿਹੜਾ ਸੀਗਾ ਨਾ ਸੌਖਾ ਸਵਾਲ, ਉਹ ਮੰਨ ਲਓ ਕੱਲਾ ਅਠਾਰਾਂ ਸੌ ਪੈਂਹਠ ਆ ਗਿਆ, ਬੱਚੇ ਖੁਸ਼ ਆ, ਲੈ ਮੈਂ ਪੜ੍ਹਿਆ ਸੀਗਾ, ਉਹੀ ਲੋਕੀ ਮਿਹਨਤਾਂ ਕਰੀ ਜਾਂਦੇ ਆ। ਬਟ ਜਦੋਂ ਟਫ ਆ ਗਿਆ ਨਾ, ਨਾਲ ਡੇਟ ਪਾਤੀ ਇੱਕ, ਸੋ ਬੱਚਾ ਉੱਥੇ ਕਨਫਿਊਜ਼ ਹੁੰਦਾ ਵੀ ਯਾਰ ਆਹ ਕੀ ਹੋ ਗਿਆ।
ਹਾਂ ਓਕੇ।
ਤੇ ਕਈ ਵਾਰ ਤਾਂ ਇਦਾਂ ਕਰਦਾ ਵੀ ਇਕੱਠੀਆਂ ਹੀ ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਨਾ ਉਹਨੇ Month change ਕਰਨਾ, ਨਾ ਸਾਲ ਚੇਂਜ ਕਰਨਾ, ਉਹ ਤਿੰਨ ਤਰੀਕਾਂ ਚਾਰ ਇਕੱਠੀਆਂ ਪਾ ਦਿੰਦਾ।
Okay. Yes. Yes sir.
ਸੋ ਇਹ ਹੋ ਜਾਂਦਾ ਥੋੜਾ ਟਫ ਲੈਵਲ। ਕੰਟੈਂਟ ਉਹੀ ਹੋਊਗਾ।
Okay. Okay.
ਤੇ ਬਾਕੀ ਇਹਦੇ ਵਿੱਚ ਆਪਣੇ ਕੋਲੇ ਨਾ ਜਿਵੇਂ ਕੱਟ ਆਫ ਜਿਹੜੀ ਜਾਂਦੀ ਆ, ਆਪਾਂ ਨੂੰ ਪਤਾ ਨੈਗੇਟਿਵ ਮਾਰਕਿੰਗ ਨਹੀਂ ਹੈਗੀ, ਸੋ ਇਹਦੇ ਵਿੱਚੋਂ ਇਹ ਵੀ ਨਹੀਂ ਹੁੰਦਾ ਵੀ ਬਹੁਤ ਹਾਇਰ ਜਾਂਦੀ ਹੁੰਦੀ ਕੱਟ ਆਫ।
ਹਾਂਜੀ।
ਸੋ ਸਾਨੂੰ ਆਪਣੇ ਕੁਝ ਸਬਜੈਕਟ, ਕੁਝ ਪੋਰਸ਼ਨਸ ਇੰਨੇ ਸਟਰੋਂਗ ਕਰਨੇ ਪੈਣੇ ਆ ਵੀ ਜਿਨ੍ਹਾਂ ਵਿੱਚੋਂ ਸਾਡੀ ਐਕੂਰੇਸੀ ਵੱਧ ਜਾਵੇ।
Okay.
ਜਿਵੇਂ ਸਰ Polity ਪੜ੍ਹਾਉਂਦੇ ਆ, Polity ਵਿੱਚੋਂ ਮੈਨੂੰ ਲੱਗਦਾ ਜੇ ਤੁਸੀਂ ਸਰ ਦੇ ਕੰਟੈਂਟ ਨੂੰ ਫੋਲੋ ਕਰ ਰਹੇ ਹੋ, ਨਾਲ ਪ੍ਰੈਕਟਿਸ ਕਰ ਰਹੇ ਹੋ, ਤਾਂ ਤੁਹਾਡੀ ਐਕੂਰੇਸੀ ਅੱਸੀ ਪਰਸੈਂਟ ਤੱਕ ਹੋਣੀ ਚਾਹੀਦੀ, ਅੱਸੀ ਪਲੱਸ।
Okay. Okay. ਓਕੇ.
ਸਾਡੇ ਦੋ ਤਿੰਨ ਇਦਾਂ ਦੇ ਸਬਜੈਕਟ ਹੋਣੇ ਚਾਹੀਦੇ ਜਿਨ੍ਹਾਂ ਵਿੱਚ ਸਾਡੀ ਐਕੂਰੇਸੀ ਅੱਸੀ ਪਰਸੈਂਟ ਪਰਸੈਂਟ ਦੇ ਨੇੜੇ ਤੇੜੇ ਹੋਵੇ, ਪਲੱਸ ਹੋਵੇ।
ਓਕੇ.
ਉਸ ਤੋਂ ਬਾਅਦ ਛੱਡ ਕੇ ਅਸੀਂ ਕੁਝ ਨਹੀਂ ਜਾਣਾ।
Okay.
ਮੰਨ ਲਓ ਜੇ ਕੋਈ ਇਦਾਂ ਦਾ ਸਬਜੈਕਟ ਜਿਹੜਾ ਮੈਨੂੰ ਨਹੀਂ ਪੜ੍ਹਨਾ ਆਉਂਦਾ, ਬਹੁਤ ਔਖਾ ਲੱਗਦਾ, ਪਰ ਉਹਦੇ ਵਿੱਚੋਂ ਜੇ ਪੰਜ ਕੁਐਸਚਨ ਆਏ ਤਾਂ ਦੋ ਤਾਂ ਇਦਾਂ ਦੇ ਹੋਣਗੇ ਜਿਹੜੇ ਜਮਾਂ ਹੀ ਸੌਖੇ ਆ।
Okay.
ਅਸੀਂ ਮੋਟਾ ਮੋਟਾ ਰਿਵਾਈਜ਼ ਕੀਤਾ, ਮੇਰੇ ਦੋ ਸਹੀ ਹੋਣਗੇ ਜੇ ਮੈਂ ਉਸ ਤਰੀਕੇ ਨਾਲ ਚੱਲਾਂ। ਮੇਰੇ ਦੋ ਹੋ ਗਏ, ਤਿੰਨਾਂ ਵਿੱਚੋਂ ਮੈਨੂੰ ਤਿੰਨ ਨਹੀਂ ਆਉਂਦੇ। ਮੈਂ ਤਿੰਨਾਂ ਤੇ ਤੁੱਕਾ ਵੀ ਲਾਇਆ, ਜਾਂ ਤਾਂ ਮੇਰਾ ਇੱਕ ਸਹੀ ਹੋਊਗਾ ਜਾਂ ਕੋਈ ਵੀ ਨਹੀਂ ਹੋਊਗਾ। ਨੈਗੇਟਿਵ ਮਾਰਕਿੰਗ ਨਹੀਂ, ਮੈਨੂੰ ਡਰ ਨਹੀਂ ਹੈਗਾ। ਸੋ ਇੱਕ ਪਲਾਨ ਸਾਡਾ ਹੋਊਗਾ। ਅਸੀਂ ਪਹਿਲਾਂ ਕੁਝ ਸਬਜੈਕਟ ਚੁਣਿੰਦਾ ਰੱਖਣੇ ਆ, ਜਿਵੇਂ ਮੈਂ ਕਹਿੰਦਾ ਪੰਜਾਬ ਜੀਕੇ, ਪੋਲਿਟੀ, ਹਿਸਟਰੀ ਲਾ ਲਓ, ਕਰੰਟ ਅਫੇਅਰਸ ਲਾ ਲਓ, ਜਿਹਦੇ ਵਿੱਚ ਅਸੀਂ ਵਧੀਆ ਨੰਬਰ ਲੈ ਸਕਦੇ ਹਾਂ। ਐਂਡ ਉਦੋਂ ਬਾਅਦ ਜਿਹੜਾ ਸਾਡੇ ਕੋਲ ਬਾਕੀ ਬਚ ਜਾਂਦਾ ਆ, ਉਹਦੇ ਵਿੱਚੋਂ ਜਿਹੜੇ ਕੁਝ ਇਦਾਂ ਦੇ ਸਬਜੈਕਟ ਆ ਜਿਹੜੇ ਮੈਨੂੰ ਘੱਟ ਆਉਂਦੇ ਨੇ, ਉਹਨਾਂ ਵਿੱਚੋਂ ਵੀ ਆਪਾਂ ਘੱਟੋ ਘੱਟ ਜਿੰਨੇ ਕੁ ਬਾਕੀ ਬੱਚੇ ਨੰਬਰ ਲੈਂਦੇ, ਉਹ ਜ਼ਰੂਰ ਲੈ ਕੇ ਆਉਣੇ ਆ।
Okay ਓਕੇ ਓਕੇ
ਤੇ ਇਸ ਪੇਪਰ ਦਾ ਇੱਕ ਪ੍ਰਿੰਸੀਪਲ ਹੁੰਦਾ ਆ ਵੀ ਅਸੀਂ ਕਿੰਨਾ ਕੁ ਪੜ੍ਹ ਕੇ ਜਾਣਾ ਨਾ, ਇਹ ਬੜਾ ਧਿਆਨ ਨਾਲ ਸੁਣਿਓ, ਅਸੀਂ ਕਿੰਨਾ ਪੜ੍ਹ ਕੇ ਜਾਣਾ ਉਹ ਤਾਂ ਇੰਪੋਰਟੈਂਟ ਹੈਗਾ ਹੀ ਆ, ਅਸੀਂ ਦੂਜਿਆਂ ਨਾਲੋਂ ਕਿੰਨਾ ਘੱਟ ਗਲਤ ਕੀਤਾ ਉਹ ਬਹੁਤ ਇੰਪੋਰਟੈਂਟ ਆ। ਗਲਤੀਆਂ ਸਭ ਨੇ ਕਰਨੀਆਂ, ਪਰ ਅਸੀਂ ਕਿੰਨੀਆਂ ਘੱਟ ਗਲਤੀਆਂ ਕੀਤੀਆਂ, ਸਾਨੂੰ ਓਨਾ ਸਫਲਤਾ ਵੱਲ ਨੂੰ ਲੈ ਕੇ ਜਾਊਗਾ।
ਓਕੇ, ਯਾਨੀ ਕਿ ਪੀਵਾਈਕਿਊਜ਼ ਪੀਪੀਐਸਸੀ ਦੇ ਵੀ ਕਰੋ, ਯੂਪੀਐਸਸੀ ਦੇ ਵੀ ਕਰੋ, ਦੋਨੋਂ ਲੈਵਲ ਦੇ ਕਰੋ।
ਹਾਂ, ਯੂਪੀਐਸਸੀ ਦੇ ਵੀ ਕਰੋ, ਉਹਨਾਂ ਦੀ ਨਾਲ ਉਹ ਵੀ ਕਰੋ, ਐਕਸਪਲੇਨੇਸ਼ਨ ਵੀ ਜ਼ਰੂਰ ਪੜ੍ਹੋ, ਉਹ ਤੁਹਾਡੀ ਹੈਲਪ ਜ਼ਰੂਰ ਕਰਨਗੇ ਜੀ।
ਓਕੇ, ਠੀਕ ਹੈ।
ਈਵਨ ਮੈਂ ਕਹਿੰਦਾ ਤੁਹਾਡੇ ਕੋਲ ਕੋਈ ਸੀਡੀਐਸ ਦੀਆਂ ਕਿਤਾਬਾਂ ਪਈਆਂ ਨੇ, ਕੁਝ ਵੀ ਪਿਆ, ਉਹਨਾਂ ਨੂੰ ਰਿਵਾਈਜ਼ ਕਰ ਲਓ, ਚਾਹੇ ਉਹਨਾਂ ਵਿੱਚ ਵਨ ਲਾਈਨਰ ਨੇ, ਜਿੰਨੇ ਮਰਜ਼ੀ ਨੇ, ਤੁਹਾਡੇ ਕੋਲ ਇਨਫੋਰਮੇਸ਼ਨ ਜ਼ਰੂਰ ਆਊਗੀ।
ਓਕੇ ਓਕੇ
ਠੀਕ ਆ, ਪੀਵਾਈ ਕਿਊਜ਼ ਤਾਂ ਹਰ ਇੱਕ ਪੇਪਰ ਦੇ ਜ਼ਰੂਰੀ ਹੁੰਦੇ ਨੇ।
ਓਕੇ, ਠੀਕ ਹੈ ਸਰ।
ਹਾਂਜੀ ਹਾਂਜੀ ਠੀਕ ਹੈ।
ਸਰ, ਇਹ 'ਚ ਨਾ ਮੈਂ ਇੱਕ ਚੀਜ਼ ਐਡ ਕਰ ਲੂੰਗਾ।
ਸਰ, ਆਨਸਰ ਰਾਈਟਿੰਗ ਵਾਸਤੇ ਸਰ, ਜਿਵੇਂ ਹੁਣ ਮਤਲਬ ਕਿ ਜੇ ਕਰਨੀ ਹੈ ਸਰ, ਸਟੈਟਿਕ ਪੋਰਸ਼ਨ ਕਵਰ ਕਰੀਏ ਜਾਂ ਕਰੰਟ ਅਫੇਅਰ ਕਰੀਏ?
ਹਾਂ, ਹਾਂਜੀ ਹਾਂਜੀ ਸਟਾਰਟਿੰਗ ਹਮੇਸ਼ਾ ਸਟਾਰਟਿੰਗ ਤੋਂ ਜੀ, ਸਟਾਰਟਿੰਗ ਹਮੇਸ਼ਾ ਸਟਾਰਟਿੰਗ ਤੋਂ।
ਸਟੈਟਿਕ ਯਾਨੀ ਕਿ ਹਿਸਟਰੀ।
ਜੀ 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 ਮੈਂ ਨਾ ਉਹੀ ਦੱਸਣ ਲੱਗਿਆ ਸੀ। ਦੇਖੋ, ਤੁਸੀਂ ਇਹ ਤਾਂ ਹੈ ਨਹੀਂ ਕਿ ਸਿਰਫ ਪੰਜਾਬ ਦਾ ਹੀ ਪੇਪਰ ਦੋਗੇ ਪੀਸੀਐਸ। ਚਲੋ ਮੇਬੀ ਜਿੱਦਾਂ ਨਾ ਮੈਂ ਹਿਮਾਚਲ ਦਾ ਵੀ ਦਿੰਦਾ ਹੁੰਦਾ ਸੀ, ਮੈਂ ਰਾਜਸਥਾਨ ਦਾ ਵੀ ਦਿੱਤਾ ਬਈ, ਤੇ ਦੋ ਵਾਰ ਮੇਰਾ ਹਿਮਾਚਲ ਦਾ ਪੇਪਰ ਨਹੀਂ ਨਿਕਲਿਆ।
ਹਾਂਜੀ।
ਫਿਰ ਮੈਂ ਉੱਤਰਾਖੰਡ ਗਿਆ, ਚਲੋ ਉਹ ਤੇ ਘੁੰਮਣ ਚਲੇ ਗਏ ਸੀ, ਚਲੋ ਪਹਾੜ ਦੇਖਾਵਾਂਗੇ, ਪਰ ਦਿੱਤਾ ਪੇਪਰ, ਨਿਕਲ ਗਿਆ। ਤੇ ਮੈਂ ਨਾ ਐਨਾਲਾਈਜ਼ ਕੀਤਾ ਕਿ ਮੇਰਾ ਹਿਮਾਚਲ ਦਾ ਪੇਪਰ ਕਿਉਂ ਨਹੀਂ ਨਿਕਲਿਆ ਤੇ ਮੇਰਾ ਦੇਹਰਾਦੂਨ, ਜਿਹੜਾ ਆਪਣਾ ਦੇਹਰਾਦੂਨ ਗਿਆ ਮੈਂ, ਉੱਤਰਾਖੰਡ ਦਾ ਪੇਪਰ ਕਿਉਂ ਨਿਕਲ ਗਿਆ ਯਾਰ, ਸਿਲੇਬਸ ਆਲਮੋਸਟ ਸੇਮ ਸੀ। ਫਿਰ ਨਾ ਆਪਾਂ ਸਾਰੇ ਜਿੰਨੇ ਵੀ ਟੌਪਰਸ ਬੈਠੇ ਤੇ ਇੱਕ ਚੀਜ਼ ਜਿਹੜਾ ਜਿਸਟ ਕੱਢਿਆ ਨਾ, ਤੁਹਾਡੇ ਪੰਜ ਕੋਰ ਸਬਜੈਕਟਸ ਹੈ। ਜੇ ਤੁਸੀਂ ਉਹ ਪੰਜ ਕੋਰ ਸਬਜੈਕਟਸ ਵਿੱਚ ਮਹਾਰਤ ਹਾਸਿਲ ਕਰ ਲਈ ਨਾ, ਤੁਹਾਡਾ ਕਿਸੇ ਵੀ ਐਗਜ਼ਾਮ, ਚਾਹੇ ਯੂਪੀਐਸਸੀ ਹੈ, ਪੀਸੀਐਸ ਹੈ, ਕਿਸੇ ਦਾ ਪ੍ਰੀ ਰੁਕਣਾ ਹੀ ਨਹੀਂ।
Okay
Polity, history, geography, economy, environment, ਇਹ ਪੰਜ ਕੋਰ ਸਬਜੈਕਟ ਮੰਨੇ ਜਾਂਦੇ ਨੇ ਸਟੈਟਿਕ ਦੇ। ਜੇ ਤੁਸੀਂ ਇਹਨਾਂ ਤੇ ਮਹਾਰਤ ਹਾਸਿਲ ਕਰ ਲਈ ਨਾ, ਕੋਈ ਨਹੀਂ ਰੁਕਦਾ। Current affair is ever changing, ਤਾਂ ਹੀ ਸਵੇਰੇ ਰੋਜ਼ ਆ ਕੇ ਕਲਾਸ ਸਰ ਲੈ ਰਹੇ ਆ ਨਾ ਸਾਢੇ ਅੱਠ ਵਜੇ।
okay okay
ਔਰ ਐਵਰ ਚੇਂਜਿੰਗ ਹੈ, ਉਹ ਚੇਂਜ ਹੁੰਦੇ ਰਹਿਣੇ ਆ, ਪਰ ਕੋਰ ਸਬਜੈਕਟ ਕਦੇ ਨਹੀਂ ਚੇਂਜ ਹੁੰਦੇ। ਜੇ ਤੁਸੀਂ ਆਪਣੀ ਮਿਹਨਤ ਕਰਨੀ ਹੀ ਹੈ ਨਾ, ਕੋਰ ਸਬਜੈਕਟਸ ਤੇ ਮਿਹਨਤ ਲਾਓ। ਤੁਹਾਡਾ ਇਹ ਕਿਹਾ ਪੀਪੀਐਸਸੀ ਕਿਹਾ, ਕਿਸੇ ਦਾ ਵੀ ਪ੍ਰੀ ਨਹੀਂ ਰੁਕੇਗਾ, ਮਤਲਬ ਇਹ ਗਰੰਟੀ ਹੈ ਆਪਣੀ ਜੀ।
ਓਕੇ
And same is for answer writing. ਤੁਸੀਂ ਇਹ ਚੀਜ਼ਾਂ ਕਰ ਲਈ, ਹੁਣ ਮੇਨਸ ਵਿੱਚ ਅਲੱਗ ਥੋੜੀ ਹੋ ਰਹੀਆਂ। ਮੇਨਸ ਦਾ ਸਿਲੇਬਸ ਇਸ ਤੋਂ ਉੱਪਰ ਹੈ, ਇਸ ਤੋਂ ਘੱਟ ਥੋੜੀ ਹੈ। ਇਹ ਸਾਰੀਆਂ ਚੀਜ਼ਾਂ ਜਿਹੜੇ ਮੈਂ ਪੰਜ ਕੋਰ ਸਬਜੈਕਟ ਗਿਣਾਏ ਆ, ਉਹ ਮੇਨਸ ਵਿੱਚ ਵੀ ਆ ਰਹੇ ਨੇ। ਸੋ ਉਹਨਾਂ ਦੇ ਬੇਸਿਕ ਤੋਂ ਸਟਾਰਟ ਕਰੋ। ਜਿਸ ਤਰ੍ਹਾਂ ਕਿ ਜਦੋਂ ਮੈਂ ਕਲਾਸ ਕਰਾਉਣਾ, ਫੋਰ ਐਗਜ਼ਾਮਪਲ ਕਨਸਟੀਟਿਊਐਂਟ ਅਸੈਂਬਲੀ, ਫਿਰ ਮੈਂ ਕਨਸਟੀਟਿਊਐਂਟ ਅਸੈਂਬਲੀ ਦਾ ਇੱਕ ਕੁਐਸਚਨ ਕਰ ਲਾਂ, ਫਿਰ ਮੈਂ ਪ੍ਰੀਐਮਬਲ ਕਰਾਇਆ, ਉਹਦੇ ਵਿੱਚੋਂ ਸੈਕੂਲਰਿਜ਼ਮ ਇੱਕ ਵਰਡ ਆਉਂਦਾ, ਸੈਕੂਲਰਿਜ਼ਮ ਦਾ ਕੁਐਸਚਨ ਕਰ ਲਾਂ। ਸੋ ਇਦਾਂ ਸਿਮੈਟ੍ਰਿਕ ਵਿੱਚ ਚੱਲਦਾ ਰਹਿੰਦਾ, ਪਰ ਪੰਜ ਕੋਰ ਸਬਜੈਕਟ ਤੋਂ ਬਿਨਾ ਕੁਝ ਵੀ ਨਹੀਂ ਹੋਣਾ। ਜੇ ਕਿਸੇ ਦਾ ਪ੍ਰੀ ਨਹੀਂ ਵੀ ਨਿਕਲ ਰਿਹਾ ਨਾ, ਇਹਦੇ ਵਿੱਚੋਂ ਕੋਈ ਹੋਣਗੇ ਕਿ ਸਰ ਪਹਿਲਾਂ ਦਿੱਤਾ ਸੀ, ਨਹੀਂ ਨਿਕਲਿਆ, ਉਹ ਇਸੀ ਕਰਕੇ ਆ ਕਿਉਂਕਿ ਤੁਹਾਡੇ ਕੋਰ ਸਬਜੈਕਟਸ ਹੱਲੇ ਪੱਕੇ ਨਹੀਂ ਹੋਏ।
okay
ਵੀ ਹਾਂ ਵੀ ਜਾਣੀ ਇਹ ਉਹੀ ਸਬਜੈਕਟ ਆ ਜਿਨ੍ਹਾਂ ਦੇ ਵਿੱਚ ਤੁਹਾਡੀ ਐਕੂਰੇਸੀ ਅੱਸੀ ਪਲੱਸ
ਉਹਨਾਂ ਨੂੰ ਇਨ ਡੈਪਥ ਕਰ ਲਓ। ਹੂੰ ਆ ਸਕਦੀ ਹੈ ਜੀ, ਪਚਾਸੀ ਤੱਕ ਵੀ ਆ ਜੂਗੀ,
ਹਾਂ ਆਉਂਦੀ ਆ, ਆਉਂਦੀ ਆ।
ਨਹੀਂ, ਮਤਲਬ ਫਾਈਵ ਸਬਜੈਕਟਸ ਜਿਹੜੇ ਨੇ, ਇਹਦੇ ਤੇ ਜ਼ਿਆਦਾ ਫੋਕਸ ਕਰੋ,
ਆ ਜਾਂਦੀ ਹੈ।
ਹਾਂ,
ਚਾਹੇ ਪ੍ਰੀ ਹੈ ਚਾਹੇ ਮੇਨਸ ਹੈ, ਹੰਡਰਡ ਪਰਸੈਂਟ।
ਬਿਲਕੁਲ ਬਿਲਕੁਲ ਬਿਲਕੁਲ।
ਦੇਖੋ, ਮੈਨੂੰ ਨਾ ਯੂਪੀਐਸਸੀ ਦੇ ਕੁਝ ਇਦਾਂ ਦੇ ਵੀ ਐਸਪੀਰੈਂਟ ਸੀ, ਜਦੋਂ ਮੈਂ ਇਹੀ ਤਿਆਰੀ ਕਰਦੇ ਸੀਗੇ, ਮਿਲੇ ਸੀਗੇ। ਅਸੀਂ ਇੱਕ ਵਾਰ ਬੈਠੇ ਸਰ ਨਰਵਾਣਾ, ਮੈਂ ਵੀ ਹਰਿਆਣੇ 'ਚ ਨਾ ਕਿਤੇ ਨਰਵਾਣਾ ਪੈਂਦਾ ਨੇੜੇ ਤੇੜੇ। ਹਾਂ, ਅਸੀਂ ਉੱਥੇ ਗਏ, ਇੱਕ ਮੁੰਡੇ ਨੂੰ ਮਿਲਣ ਗਏ ਸੀਗੇ ਤੇ ਉਹਨੂੰ ਅਸੀਂ ਮਿਲੇ।
ਹਾਂਜੀ ਸਰ, ਜੀਂਦ ਤੋਂ ਅੱਗੇ ਪੈਂਦਾ। ਹਾਂਜੀ।
ਉਹ ਕਹਿੰਦਾ ਮੈਂ ਨਾ ਸ਼ਾਇਦ ਦੋ ਹਜ਼ਾਰ ਅਠਾਰਾਂ ਕਿ ਸਤਾਰਾਂ ਦੇ ਪੇਪਰ ਦੀ ਗੱਲ, ਮੈਨੂੰ ਧਿਆਨ 'ਚ ਨਹੀਂ ਹੈਗਾ, ਉਹਦੇ ਅਠਾਨਵੇਂ ਕੱਟ ਆਫ ਗਈ ਸੀ ਉਸ ਸਾਲ।
ਹੂੰ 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 ਸਰ, ਅਠਾਨਵੇਂ ਵਾਲਾ ਤੇ ਵੀਹ ਵਾਲਾ ਵੀ ਸੀਗਾ, ਇੱਕੀ ਵਾਲਾ ਵੀ ਸੀਗਾ।
ਕਿਹੜਾ ਸੀਗਾ, ਕੋਈ ਯਾਦ ਆ ਕੁਛ? ਕੁਛ ਸੀਗਾ ਮਤਲਬ ਇਦਾਂ, ਮੇਰੇ ਯਾਦ ਨਹੀਂ ਹੈਗਾ।
ਹਾਂਜੀ ਹਾਂਜੀ।
ਅਠਾਨਵੇਂ ਕੱਟ ਆਫ ਗਈ ਸੀ ਯੂਪੀਐਸਸੀ ਦੀ।
ਹੂੰ
ਉਹ ਬੰਦਾ ਬੈਠਾ ਕਹਿੰਦਾ ਮੇਰੀ ਐਕੂਰੇਸੀ ਇੰਨੀ ਗਾ ਕਿ ਮੈਂ ਸਿਰਫ ਪੰਜਾਹ ਕੁਐਸਚਨ ਕਰਕੇ ਆਇਆ ਸੀਗਾ,
ਹੂੰ।
ਮੈਨੂੰ ਆਉਂਦੇ ਪੰਜਾਹ ਸੀਗਾ, ਮੈਂ ਇੱਕ ਵੀ ਤੁੱਕਾ ਨਹੀਂ ਲਾਇਆ। ਅਸੀਂ ਕਿਹਾ ਵੀ ਤੈਨੂੰ ਡਰ ਨਹੀਂ ਲੱਗਾ? ਕਹਿੰਦਾ ਮੈਨੂੰ ਸੀ ਹੁਣੇ ਹੋਏ ਮੇਰੇ ਸੌ ਨੰਬਰ ਪੱਕੇ ਆ, ਨਹੀਂ ਤਾਂ ਨਹੀਂ। ਕਹਿੰਦਾ ਮੈਂ ਜਿੱਥੇ ਡੈਮ ਸ਼ੋਰ ਸੀਗਾ ਮੈਂ ਉਹੀ ਕਰਕੇ ਆਇਆ ਤੇ ਉਹਦਾ ਪ੍ਰੀ ਕਲੀਅਰ ਸੀਗਾ। ਸੋ ਚਾਹੇ ਤੁਸੀਂ ਦੋ ਸੌ ਵਿੱਚੋਂ ਡੇਢ ਸੌ ਨੰਬਰ ਲੈ ਲਓ, ਚਾਹੇ ਤੁਸੀਂ ਜਿੰਨੀ ਕੱਟ ਆਫ ਓਨੇ ਨੰਬਰ ਲੈ ਲਓ, ਤੁਹਾਡੀ ਕੱਟ ਆਫ ਕਲੀਅਰ ਆ। ਉਸ ਤੋਂ ਬਾਅਦ ਤੁਹਾਨੂੰ ਉਸ ਪੇਪਰ ਦੇ ਨੰਬਰਾਂ ਦੀ ਲੋੜ ਨਹੀਂ ਹੈਗੀ।
ਹੂੰ
ਜਿਵੇਂ ਸਰ ਨੇ ਕਿਹਾ ਆ, ਤੁਹਾਡੇ ਸਬਜੈਕਟ ਹੋਣੇ ਚਾਹੀਦੇ ਨੇ ਇਦਾਂ ਦੇ ਜਿੱਥੋਂ ਤੁਸੀਂ ਹਿੱਕ ਠੋਕ ਕੇ ਕਹਿ ਸਕੋ ਵੀ ਇੱਥੋਂ ਪੁੱਛ ਲਓ, ਮੈਂ ਗਲਤ ਨਹੀਂ ਕਰਦਾ,
ਹੂੰ ਬਿਲਕੁਲ ਬਿਲਕੁਲ
ਅੱਸੀ ਪਲੱਸ ਪਰਸੈਂਟ ਮੇਰੀ ਐਕੂਰੇਸੀ ਹੋਊਗੀ। Then ਜੇ ਇਦਾਂ ਹੋ ਗਿਆ ਤਾਂ ਤੁਹਾਡਾ ਪ੍ਰੀ ਰੁਕਣਾ ਹੀ ਨਹੀਂ। ਉਦੋਂ ਬਾਅਦ ਪ੍ਰੈਕਟਿਸ ਮੇਕਸ ਮੈਨ ਪਰਫੈਕਟ।
ਬਿਲਕੁਲ।
ਜਿੰਨੀ ਜ਼ਿਆਦਾ ਟੈਸਟ ਸੀਰੀਜ਼ ਲਾਉਂਗੇ, ਜਿੰਨੇ ਜ਼ਿਆਦਾ ਕੁਐਸਚਨ ਕਰੋਗੇ, ਜਿੰਨੇ ਪੀ ਵਾਈ ਕਿਊ ਕਰੋਗੇ, ਜਿੱਥੋਂ ਵੀ ਇੱਥੇ ਆਉਂਦੇ ਆ ਕਰ ਲਓ।
ਹੂੰ ਹੂੰ ਟੈਸਟਿੰਗ ਬਹੁਤ ਜ਼ਰੂਰੀ ਹੈ, ਟੈਸਟਿੰਗ ਬਹੁਤ ਜ਼ਿਆਦਾ ਜ਼ਰੂਰੀ ਹੈ। ਮੈਂ ਜਦੋਂ ਪਹਿਲੀ ਵਾਰ ਸਰ ਮੇਰਾ ਪ੍ਰੀ ਨਿਕਲਿਆ, ਮੈਂ ਘੱਟੋ ਘੱਟ ਪਚੱਤਰ ਤੋਂ ਲੈ ਕੇ ਮੈਂ ਪਚੱਤਰ ਤੋਂ ਲੈ ਕੇ ਅੱਸੀ ਫੁੱਲ ਲੈਂਥ ਟੈਸਟ ਅਟੈਂਪਟ ਕੀਤੇ ਸੀ ਅਸਲੀ ਟੈਸਟ ਬੈਠਣ ਤੋਂ ਪਹਿਲਾਂ।
ਹਾਂ,
ਸੋ ਇਸੇ ਕਰਕੇ ਮਤਲਬ ਤੁਹਾਨੂੰ ਇਹ ਰਿਕਮੈਂਡੇਸ਼ਨ ਰਹਿੰਦੀ ਹੈ, ਪੜ੍ਹ ਸਾਰੇ ਲੈਣਗੇ, ਕਿਤਾਬ ਸਾਰੇ ਕੋਲ ਇੱਕੋ ਹੀ ਹੋਣੀ ਹੈ ਤੁਹਾਡੇ ਕੋਲ, ਪਰ ਟੈਸਟਿੰਗ ਕਿੰਨੀ ਹੋ ਪਾ ਰਹੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਉਹ ਟੈਸਟ ਦਾ ਐਨਾਲਿਸਿਸ ਕਰਨਾ, ਕੋਈ ਦੱਸਣ ਵਾਲਾ ਤੇ ਹੋਵੇ। ਜੇ ਇਹ ਕੁਐਸਚਨ ਤੁਸੀਂ ਸਪੋਜ਼ ਕਰੋ ਇੱਕ ਟੌਪਿਕ ਹੈ ਸਿਟੀਜ਼ਨਸ਼ਿਪ, ਤੁਸੀਂ ਬਾਰ-ਬਾਰ ਸਿਟੀਜ਼ਨਸ਼ਿਪ ਦਾ ਕੁਐਸਚਨ ਗਲਤੀ ਕਰੀ ਜਾ ਰਹੇ ਹੋ, ਪਰ ਉਹ ਫਿਰ ਇੰਪਰੂਵਮੈਂਟ ਕਿਸ ਤਰ੍ਹਾਂ ਹੋਈ? ਇੱਕ ਵਾਰ ਜੇ ਤੁਹਾਡਾ ਸਿਟੀਜ਼ਨਸ਼ਿਪ ਦਾ ਕੁਐਸਚਨ ਗਲਤ ਹੋ ਗਿਆ ਨਾ, ਅਗਲੇ ਪੇਪਰ 'ਚ ਗਲਤ ਨਹੀਂ ਹੋਣਾ ਚਾਹੀਦਾ। ਪਰ ਇਹ ਤੁਹਾਨੂੰ ਕੌਣ ਦੱਸੇਗਾ? ਜਾਂ ਤੇ ਆਪਣਾ ਐਨਾਲਿਸਿਸ ਹੈ ਸਰ, ਜਾਂ ਤੇ ਫਿਰ ਸਾਡੀ ਹੈਲਪ ਲੈ ਲਓ।
ਉਹ ਐਨਾਲਿਸਿਸ ਵੀ ਆਪਾਂ ਕਿੱਦਾਂ ਕਰਦੇ ਹੁੰਦੇ, ਤੁਸੀਂ ਦੇਖਿਆ ਹੋਊਗਾ। ਮੰਨ ਲਓ ਕੁਐਸਚਨ ਕੀਤਾ, ਜਿਵੇਂ ਸਰ ਨੇ ਕਿਹਾ ਸਿਟੀਜ਼ਨਸ਼ਿਪ ਦਾ ਕੁਐਸਚਨ ਕੀਤਾ, ਤੁਸੀਂ ਆਲਰੇਡੀ ਸਿਟੀਜ਼ਨਸ਼ਿਪ ਬਾਰੇ ਪੜ੍ਹ ਚੁੱਕੇ ਹੋ, ਤੁਸੀਂ ਕੁਐਸਚਨ ਅਟੈਂਪਟ ਕੀਤਾ, ਤੁਸੀਂ ਉਹਨੂੰ ਰਿਵਾਈਜ਼ ਵੀ ਕੀਤਾ ਹੋਇਆ, ਠੀਕ ਹੈ। ਜਦੋਂ ਸਵਾਲ ਕੀਤਾ ਤੁਹਾਡਾ ਗਲਤ ਹੋ ਗਿਆ, ਤੁਸੀਂ ਚੈੱਕ ਕੀਤਾ ਵੀ ਕਿਉਂ ਗਲਤ ਆ। ਉਹਦੇ ਦੋ ਕਾਰਨ ਹੋਣਗੇ, ਜਾਂ ਤਾਂ ਤੁਸੀਂ ਪੜ੍ਹਿਆ ਨਹੀਂ ਤੇ ਜਾਂ ਤੁਹਾਨੂੰ ਯਾਦ ਨਹੀਂ ਸੀਗਾ। ਹੁਣ ਜੇ ਯਾਦ ਨਹੀਂ ਸੀ, ਉਹਨੂੰ ਰਿਵਾਈਜ਼ ਕਰੋ ਵੀ ਦੁਬਾਰਾ ਗਲਤ ਨਾ ਹੋਵੇ। ਜੇ ਪੜ੍ਹਿਆ ਨਹੀਂ ਸੀਗਾ, ਹੋ ਸਕਦਾ ਸੀ ਸਿਟੀਜ਼ਨਸ਼ਿਪ ਬਾਰੇ ਬਾਕੀ ਸਭ ਕੁਝ ਪੜ੍ਹਿਆ, ਉਹ ਇੱਕ ਸਿੰਗਲ ਪੁਆਇੰਟ ਸਾਡਾ ਮਿਸ ਹੋਵੇ, ਉਹਨੂੰ ਆਪਣੇ ਨੋਟਸ ਦੇ ਵਿੱਚ, ਬੁੱਕਸ ਦੇ ਵਿੱਚ ਐਡ ਔਨ ਕਰ ਲਓ, ਤਾਂ ਕਿ ਜੇ ਅਗਲੀ ਵਾਰ ਇਹ ਪੁਆਇੰਟ ਪੁੱਛਿਆ ਗਿਆ ਤਾਂ ਮੇਰਾ ਗਲਤ ਨਾ ਹੋਵੇ। ਸੋ ਇਦਾਂ ਦੀਆਂ ਕੁਝ ਗੱਲਾਂ ਹੁੰਦੀਆਂ ਨੇ ਜਿਹੜੀਆਂ ਟੈਕਨੀਕਸ ਅਸੀਂ ਫੋਲੋ ਕਰਦੇ ਹਾਂ। Then analysis ਵੀ ਉਹਨਾਂ ਵਿੱਚੋਂ ਇੱਕ ਹੈਗੀ ਵੀ ਬਹੁਤ ਜ਼ਰੂਰੀ ਹੈ ਜੀ। ਠੀਕ ਹੈ ਜੀ, ਹਾਂਜੀ।
ਸਰ, ਜਿਵੇਂ ਪੀਪੀਐਸਸੀ ਹੈ ਜਾਂ ਯੂਪੀਐਸਸੀ ਹੈ, ਦੋਨੇ ਅਨਸਰਟੇਨ ਨੇ। ਤਾਂ ਜਿਵੇਂ ਮੈਂਨੇ ਦੋ ਵਾਰ ਦਿਆ ਪ੍ਰੀ ਦਾ ਯੂਪੀਐਸਸੀ, ਬਟ ਨਹੀਂ ਹੋਇਆ। ਤਾਂ ਮੈਂ ਇਹ ਪੁੱਛਣਾ ਸੀ ਵੀ ਇਹਦੇ ਵਿੱਚ ਪਲਾਨ ਬੀ ਦੀ ਕਿੰਨੀ ਕੁ ਇੰਪੋਰਟੈਂਸ ਹੈ, ਵੀ ਮਤਲਬ ਹੋਣਾ ਚਾਹੀਦਾ ਹੈ ਕਿ ਅਸੀਂ ਪੂਰਾ ਫੋਕਸ ਇਸ 'ਚ ਹੀ ਦਈਏ?
ਦੇਖੋ, ਇਹਦੇ ਉੱਤੇ ਨਾ ਹਰ ਇੱਕ ਦਾ ਆਪਣਾ ਵੱਖਰਾ ਵੱਖਰਾ ਵਿਊ ਪੁਆਇੰਟ ਹੋ ਸਕਦਾ। ਸਰ ਖੜਿਆ, ਮੈਂ ਖੜਾ, ਸੋਚ ਸਕਦਾ ਸਾਡਾ ਦੋਨਾਂ ਦੇ ਵੱਖਰਾ ਵਿਊ ਪੁਆਇੰਟ ਹੋਵੇ, ਠੀਕ ਹੈ।
ਜੀ ਜੀ
ਬਟ ਜਦੋਂ ਮੈਂ ਸੋਚਦਾ ਸੀਗਾ, ਮੈਨੂੰ ਇੰਨਾ ਪਤਾ ਸੀਗਾ ਵੀ ਜਿੰਨਾ ਚਿਰ ਮੈਨੂੰ ਪਤਾ ਸੀ ਮੈਂ ਪੇਪਰ ਦੇਣਾ ਨਾ, ਮੈਂ ਓਨਾ ਚਿਰ ਪੇਪਰ ਹੀ ਦਿੱਤਾ। ਮੈਂ ਓਨਾ ਚਿਰ ਬੀ ਪਲਾਨ ਸੋਚਿਆ ਹੀ ਨਹੀਂ।
ਹੂੰ
ਜਦੋਂ ਪਤਾ ਲੱਗ ਗਿਆ ਵੀ ਹੁਣ ਠੀਕ ਆ, ਵੀ ਹੁਣ ਹੱਥ ਖੜੇ ਆ, ਹੁਣ ਆਪਾਂ ਕੁਝ ਹੋਰ ਸੋਚੀਏ, ਫਿਰ ਦੂਜਾ ਮੇਰੇ ਕੋਲ ਸੀਗਾ, ਕਿਉਂਕਿ ਮੇਰਾ ਵਿਜ਼ਨ ਕਲੀਅਰ ਸੀਗਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, I want ਕਿ ਮੈਂ ਕੁਝ ਪੰਜਾਬ ਦੇ ਵਿੱਚ ਚੇਂਜ ਲੈ ਕੇ ਆਵਾਂ। ਜਦੋਂ ਮੈਂ ਤਿਆਰੀ ਕਰਦਾ ਸੀਗਾ, ਮੈਨੂੰ ਸੀਗਾ ਵੀ ਸ਼ਾਇਦ ਮੈਂ ਅਫਸਰ ਬਣ ਕੇ ਚੇਂਜ ਲਿਆਉਂਗਾ। ਤਿਆਰੀ ਕੀਤੀ, ਪੇਪਰ ਨਹੀਂ ਹੋਇਆ। ਫਿਰ ਮੈਨੂੰ ਲੱਗਾ ਵੀ ਦੂਜਾ ਰਸਤਾ ਪੰਜਾਬ ਦੇ ਵਿੱਚ ਚੇਂਜ ਲੈ ਕੇ ਆਉਣ ਦਾ ਇਹ ਵੀ ਕਿ ਮੈਂ ਟੀਚਿੰਗ ਪ੍ਰੋਫੈਸ਼ਨ ਨੂੰ ਚੁਣ ਲਵਾਂ। ਤੇ ਟੀਚਿੰਗ ਪ੍ਰੋਫੈਸ਼ਨ ਮੈਂ ਤਾਂ ਹੀ ਚੁਣ ਪਾਇਆ ਕਿਉਂਕਿ ਮੈਂ ਪਿਛਲੇ ਤਿੰਨ ਚਾਰ ਸਾਲਾਂ ਤੋਂ ਪੜ੍ਹਿਆ ਸੀਗਾ, ਤਿੰਨ ਚਾਰ ਸਾਲਾਂ ਤੋਂ ਪੜ੍ਹ ਰਿਹਾ ਸੀਗਾ ਤੇ ਕੁਝ ਚੀਜ਼ਾਂ ਮੈਂ ਸਿੱਖੀਆਂ। ਮੈਨੂੰ ਪਤਾ ਲੱਗ ਗਿਆ, ਅੱਛਾ ਇੱਦਾਂ ਪ੍ਰੀ ਕਲੀਅਰ ਕਰਨੇ, ਇੱਦਾਂ ਆਪਾਂ ਮੇਨਸ ਲਿਖਣੇ ਹੁੰਦੇ, ਇੱਦਾਂ ਆਪਾਂ ਇੰਟਰਵਿਊ ਜਾ ਕੇ ਜਿਹੜਾ ਫੇਸ ਕਰਨੀਆਂ। ਉਹ ਚੀਜ਼ਾਂ ਫਿਰ ਮੈਂ ਅੱਗੇ ਦੇਣੀਆਂ ਸ਼ੁਰੂ ਕਰਤੀਆਂ। ਜਦੋਂ ਤੁਸੀਂ ਪੜ੍ਹ ਰਹੇ ਹੋ, ਤੁਹਾਡੇ ਕੋਲੇ ਨੌਲੇਜ ਹੈ, ਬੀ ਪਲਾਨ ਤੁਹਾਡੇ ਆਲਰੇਡੀ ਰੈਡੀ ਆ, ਉਹ ਸੋਚਣਾ ਨਹੀਂ ਪੈਣਾ, ਤੁਹਾਡੇ ਕੋਲ ਆਲਰੇਡੀ ਆ ਜਾਣਾ। ਇਹ ਮੇਰਾ ਵਿਊ ਪੁਆਇੰਟ ਆ, ਹੋ ਸਕਦਾ ਸਰ ਦਾ ਕੋਈ ਵੱਖਰਾ ਹੋਵੇ।
ਸਰ, ਡੈਫੀਨੇਟਲੀ ਹੈ। ਜਿੱਦਾਂ ਨਾ ਆਪਾਂ ਇਹਨੂੰ ਪਲਾਨ ਬੀ ਹੀ ਕਿਉਂ ਕਹਿੰਦੇ ਆ, ਪਲਾਨ ਸੀ ਕਿਉਂ ਨਹੀਂ ਕਹਿੰਦੇ, ਪਲਾਨ ਡੀ ਕਿਉਂ ਨਹੀਂ ਕਹਿੰਦੇ? ਕਿਉਂਕਿ ਤੁਹਾਨੂੰ ਨਾ ਦੱਸਿਆ ਗਿਆ ਹੈ ਸਵੇਰੇ ਨਰਸਰੀ ਵਿੱਚ ਨਾ ਕਿ A ਤੋਂ ਬਾਅਦ B ਆਂਦਾ, ਦੱਸਿਆ ਗਿਆ ਨਾ ਸਰ। ਫਿਰ ਉਹਦੇ ਵਿੱਚ A plus ਬਣਾਤਾ, ਫਿਰ A minus ਬਣਾਤਾ, ਪਰ A ਤੋਂ ਬਾਅਦ B ਹੀ ਆਣਾ। ਸੋ ਤੁਸੀਂ ਚਾਹੇ ਸੋਚੋ, ਚਾਹੇ ਤੁਸੀਂ ਨਾ ਸੋਚੋ। ਮੈਂ ਥੋੜੀ ਸੋਚਿਆ ਸੀ, ਜਿੱਦਾਂ ਸਰ ਨੇ ਸੋਚ ਲਿਆ ਕਿ ਮੈਂ ਟੀਚਿੰਗ ਜਾਣਾ, ਮੈਂ ਤਾਂ ਸੋਚਿਆ ਵੀ ਨਹੀਂ ਸੀ ਮੈਂ ਟੀਚਿੰਗ ਜਾਣਾ।
ਉਹ ਆਹੀ ਜਾਣਾ।
ਮੈਂ ਤੇ ਵਕਾਲਤ ਵੀ ਕਰਕੇ ਬੈਠਾ ਸੀ। ਮੇਰਾ ਤੇ ਵਕੀਲ, ਮੇਰਾ ਤੇ ਨਾਂ ਵੀ ਗਿੱਲ ਤਲਾਕਾਂ ਵਾਲਾ ਪੈ ਗਿਆ ਸੀ ਹਾਈ ਕੋਰਟ ਦੇ ਵਿੱਚ, ਠੀਕ ਹੈ, ਮੈਟਰੀਮੋਨੀਅਲ ਕੇਸਿਸ ਦੇਖਦਾ ਸੀ। ਪਰ ਨਹੀਂ, ਮੈਂ ਕਿਹਾ ਨਹੀਂ ਯਾਰ, ਇੱਥੇ ਟੀਚਿੰਗ ਕਰ ਲਈਏ, ਪੇਪਰ ਨਹੀਂ ਕਲੀਅਰ ਹੋਇਆ ਪਰ ਕੋਈ ਗੱਲ ਨਹੀਂ, ਪਰ ਆਟੋਮੈਟਿਕਲੀ ਪਲਾਨ ਵੀ ਬਣ ਜਾਏਗਾ। ਐਂਡ ਇਹਦੇ ਵਿੱਚ ਤੁਸੀਂ, ਮੈਂ ਦੱਸਦਾ ਨਾ, ਪੰਜ ਕੋਰ ਸਬਜੈਕਟਸ, ਤੁਹਾਨੂੰ ਇੰਨਾ ਕੁ ਗਿਆਨ ਆ ਜਾਏਗਾ ਨਾ, ਇੰਨਾ ਕੁ ਗਿਆਨ ਆ ਜਾਏਗਾ, ਤੁਸੀਂ, ਮੈਂ ਕਹਿੰਦਾ, ਭੁੱਖੇ ਨਹੀਂ ਮਰਦੇ, ਪੱਕੀ ਗੱਲ ਹੈ।
ਹਾਂ, ਇਹ ਬਹੁਤ
ਭੁੱਖੇ ਨਹੀਂ ਮਰਦੇ, ਪੱਕੀ ਗੱਲ ਹੈ। ਕੋਈ ਨਾ ਕੋਈ ਜੌਬ ਇੰਨੀ ਵਧੀਆ ਤੁਸੀਂ ਲੈ ਹੀ ਲਓਗੇ, that's a definitely a guarantee. ਕਿਉਂ ਸਰ?
ਜੀ ਜੀ ਦੇਖੋ, ਐਜੂਕੇਸ਼ਨ ਤਾਂ ਇਦਾਂ ਦੀ ਚੀਜ਼ ਆ ਜਿਹੜੀ ਜਦੋਂ ਤੁਸੀਂ ਕਰਦੇ ਆ ਤਾਂ ਅੱਗੇ ਵੱਧਦੇ ਹੀ ਵੱਧਦੇ ਆ, ਠੀਕ ਆ। ਤੁਸੀਂ ਹੁਣ ਅੱਜ ਇੱਥੇ ਆ, ਹਜੇ ਤੁਸੀਂ ਕੁਝ ਬਣੇ ਨਹੀਂ ਗੇ, ਹਨਾ?
ਹੂੰ
ਤੁਸੀਂ ਪ- ਤਿਆਰੀ ਕਰਦੇ ਹੋ। ਤੁਸੀਂ ਆਪਦੇ ਨਾਲ ਦਾ ਕੋਈ ਵੀ ਕਲਾਸਮੇਟ ਚੱਕ ਲਿਓ ਜਿਹੜਾ ਤੁਹਾਡੇ ਨਾਲ ਪੜ੍ਹਿਆ ਹੋਵੇ, ਜਿਹੜਾ ਪਲੱਸ ਟੂ ਤੋਂ ਬਾਅਦ ਨਹੀਂ ਪੜ੍ਹਿਆ ਹੋਊਗਾ, ਤੁਸੀਂ ਉਹਦਾ ਮਾਈਂਡ ਸੈਟ ਦੇਖ ਲਿਓ ਆਪਣੇ ਨਾਲ ਕੰਪੇਅਰ ਕਰਕੇ, ਉਹਦਾ ਲਾਈਫ ਸਟਾਈਲ ਕੰਪੇਅਰ ਕਰਕੇ ਦੇਖ ਲਿਓ, ਉਹਦਾ ਵਿਜ਼ਨ ਕੰਪੇਅਰ ਕਰਕੇ ਦੇਖ ਲਿਓ, ਕਿਉਂਕਿ ਸ਼ਾਇਦ ਅੱਜ ਤੁਹਾਨੂੰ ਲੱਗਿਆ ਸੀ ਕਿਹੜਾ ਕੁਝ ਬਣਿਆ, ਬਟ ਤੁਹਾਡਾ ਵਿਜ਼ਨ ਹੈ ਇੱਕ।
ਹੂੰ
ਤੁਸੀਂ ਆਪਣੇ ਆਪ ਨੂੰ ਅੱਜ ਇੱਕ ਅਫਸਰ ਦੀ ਕੁਰਸੀ ਉੱਤੇ ਦੇਖ ਰਹੇ ਹੋ। ਉਹ ਬੰਦੇ ਸੋਚ ਹੀ ਨਹੀਂ ਰਹੇ। ਉਹ ਸਵੇਰੇ ਉੱਠੇ, ਉਹਨਾਂ ਨੇ ਆਪਦਾ ਚਾਹ ਪਾਣੀ ਪੀਤਾ, ਕੰਮ ਕੀਤਾ, ਸੌਂ ਗਏ। ਉਹਨਾਂ ਦੀ ਸੋਚ ਸਿਰਫ ਇੱਕ ਦਿਨ ਦੀ ਆ। ਉਹਨਾਂ ਨੇ ਨਹੀਂ ਸੋਚਿਆ ਸੀ ਕੱਲ੍ਹ ਨੂੰ ਕੀ ਕਰਨਾ। ਤੁਸੀਂ ਸੋਚ ਰਹੇ ਹੋ ਅਸੀਂ ਆਉਣ ਵਾਲੇ ਦੋ ਤਿੰਨ ਸਾਲਾਂ 'ਚ ਕੀ ਕਰਨਾ।
ਹੂੰ
ਤੁਸੀਂ ਆਲਰੇਡੀ ਤਿੰਨ ਸਾਲ ਉਹਨਾਂ ਤੋਂ ਐਡਵਾਂਸ ਹੋ, ਠੀਕ ਹੈ।
ਹਾਂਜੀ।
ਸੋ ਇਹ ਚੀਜ਼ ਸਾਨੂੰ ਪੜ੍ਹਾਈ ਨੇ ਦਿੱਤੀ ਆ। ਅਸੀਂ ਕਹਿੰਦਾ ਸਾਨੂੰ ਪੜ੍ਹਾਈ ਨੇ ਕੀਤਾ, ਤੁਹਾਨੂੰ ਇੱਕ ਵਿਜ਼ਨ ਦੇ ਦਿੱਤਾ ਅੱਗੇ ਦਾ, ਤੇ ਉਹ ਵਿਜ਼ਨ ਜ਼ਰੂਰ ਪੂਰਾ ਹੋਊਗਾ ਜੇ ਤੁਸੀਂ ਲੱਗੇ ਰਹੇ ਤਾਂ। ਠੀਕ ਹੈ ਜੀ।
Thank
ਹਾਂਜੀ, ਕਿਸ ਦਾ ਹੋਰ ਕੋਈ ਸਵਾਲ ਇੱਧਰੋਂ?
ਸਰ, ਪੰਜਾਬ ਜੀ ਕੇ ਜਿਵੇਂ ਬਹੁਤ ਵਾਸਟ ਹੈ।
ਹਾਂਜੀ
ਤੁਸੀਂ ਤੁਹਾਡੀ ਕਲਾਸਾਂ ਵੀ ਲਾਈ ਹੋਈਆਂ, ਸਭ ਕੁਝ ਕਰੀ, ਤੁਹਾਡੀ ਬੁੱਕ ਝਲਕ ਸਾਰੀ ਕੀਤੀ ਹੋਈ ਹੈ।
ਤੇ ਉਸ ਤੋਂ ਇਲਾਵਾ ਜਿਵੇਂ ਪਲੱਸ ਟੂ ਦੀ ਬੁੱਕ ਵਗੈਰਾ ਆਉਂਦੀ ਹੈ, ਮਤਲਬ ਕਿ ਉਹ ਕਰ ਕੀਤੀ ਹੋਈ ਹੈ ਇੱਕ ਵਾਰ, ਉਹਨੂੰ ਕਿੰਨਾ ਕੁ ਹੋਰ ਮਤਲਬ ਕਿ ਕਰੀ ਜਾਈਏ ਕਰੀ ਜਾਈਏ ਕਿ ਥੋ ਜਿੰਨਾ ਤੁਸੀਂ ਕਰਾਇਆ ਉਹ
ਇਹ ਮਾਈਕ ਲੈ ਲਓ।
ਦੇਖੋ, ਜੇ ਤਾਂ ਵਨ ਡੇ ਐਗਜ਼ਾਮ ਆ, ਫਿਰ ਤਾਂ ਆਪਣੇ ਵਾਲੀ ਬੁੱਕ ਸਫੀਸ਼ੀਐਂਟ ਹੈਗੀ ਆ, ਠੀਕ ਹੈ।
ਸਫੀਸ਼ੀਐਂਟ ਹੈ?
ਮੈਂ ਉਹੀ ਕਿਹਾ ਵੀ ਉਹ ਬੁੱਕ ਇਦਾਂ ਦੀ ਆ ਜਿਹੜੀ ਤੁਹਾਡੀ ਅੱਸੀ ਪਰਸੈਂਟ ਐਕੂਰੇਸੀ ਲੈ ਕੇ ਆ ਜਾਊਗੀ।
ਹਾਂਜੀ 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 ਹਾਂਜੀ
ਬਟ ਜੇ ਮੈਂ ਗੱਲ ਕਰਾਂ ਪੀਸੀਐਸ ਦੀ, ਤਾਂ ਪੀਸੀਐਸ ਦੇ ਲਈ ਸ਼ਾਇਦ ਉਹ ਸਫੀਸ਼ੀਐਂਟ ਨਹੀਂ ਹੈਗੀ, ਸਾਨੂੰ ਕੁਝ ਹੋਰ ਐਫਰਟਸ ਕਰਨੇ ਪੈਣੇ ਨੇ।
ਹਾਂਜੀ ਹਾਂਜੀ
ਮੈਂ ਆਲਰੇਡੀ ਕੰਟੈਂਟ ਰੈਡੀ ਕਰ ਰਿਹਾ ਤੇ ਕਰ ਵੀ ਚੁੱਕਾ ਬਹੁਤ ਸਾਰਾ ਕੰਟੈਂਟ, ਮੇਰੀ ਟੀਮ ਲੱਗੀ ਹੋਈ ਆ ਤੇ ਉਹਦੇ ਲਈ ਬਹੁਤ ਸਾਰੇ ਰਿਸੋਰਸਸ ਨੇ। ਜੇ ਤੁਸੀਂ ਸੈਲਫ ਸਟੱਡੀ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਪਲੱਸ ਟੂ ਵਗੈਰਾ ਦੀਆਂ, ਗ੍ਰੈਜੂਏਸ਼ਨ ਵਗੈਰਾ ਦੀਆਂ ਬਹੁਤ ਸਾਰੀਆਂ ਕਿਤਾਬਾਂ ਨੇ, ਪੜ੍ਹ ਸਕਦੇ ਹੋ। ਬਟ ਉਹੀ ਗੱਲ ਆ ਵੀ ਜੇ ਉਹੀ ਸਾਰੀਆਂ ਕਿਤਾਬਾਂ ਦਾ ਨਿਚੋੜ ਇੱਕ ਜਗ੍ਹਾ ਤੁਹਾਨੂੰ ਮਿਲਦਾ ਹੋਵੇ ਤਾਂ ਮੈਂ ਉਹ ਤੁਹਾਨੂੰ ਪ੍ਰੋਵਾਈਡ ਜ਼ਰੂਰ ਕਰੂੰਗਾ।
ਹਾਂਜੀ ਹਾਂਜੀ
ਮੈਂ ਉਹ ਕਰ ਰਿਹਾ ਉਹਦੇ ਉੱਤੇ ਕੰਮ, ਤਾਂ ਕਿ ਬੱਚਿਆਂ ਦਾ ਟਾਈਮ ਬਚ ਜਾਵੇ।
ਹਾਂਜੀ
ਕਿੱਥੇ ਤੁਸੀਂ ਆਪ ਪੰਜ ਕਿਤਾਬਾਂ ਪੜ੍ਹੋਗੇ, ਕਿੱਥੇ ਮੇਰੇ ਪਿੱਛੇ ਦਸ ਬੰਦੇ ਬੈਠੇ ਆ ਪੰਜ ਕਿਤਾਬਾਂ ਪੜ੍ਹਨ ਨੂੰ, ਉਹਨਾਂ ਨੇ ਮੈਨੂੰ ਪੰਜਾਂ ਦਾ ਨਿਚੋੜ ਦੇਣਾ ਕਿ ਸਰ ਆਹ ਆਪਣਾ ਨਿਚੋੜ ਆ ਜੀ, ਆਪਾਂ ਇਹਦੇ ਉੱਤੇ ਕੰਮ ਕਰਨਾ।
ਠੀਕ ਹੈ ਜੀ।
ਸਟੂਡੈਂਟ ਟੀਚਰ ਕੋਲੇ ਕਿਉਂ ਆਉਂਦਾ ਆ? ਮੈਂ ਹਮੇਸ਼ਾ ਕਹਿੰਦਾ ਮਾਰਕੀਟ ਵਿੱਚ ਸਾਰਾ ਕੁਝ ਹੀ ਪਿਆ ਆ। ਤੁਸੀਂ ਇੱਕ ਵਾਰ ਆ ਕੇ YouTube ਤੇ ਸਰਚ ਕਰੋ ਬੈਸਟ ਬੁੱਕ ਫॉर P C S, ਤੁਹਾਨੂੰ ਲਿਸਟ ਦੇ ਦੇਣਗੇ। ਬੈਸਟ ਬੁੱਕ ਫॉर U P S C, ਤੁਹਾਨੂੰ ਲਿਸਟ ਮਿਲ ਜਾਣਗੀ। ਅਸੀਂ ਇਸ ਕਰਕੇ ਆ ਸ਼ਾਇਦ ਕਿ ਅਸੀਂ ਉਹਨਾਂ ਚੀਜ਼ਾਂ ਦੀ ਟਾਈਮ ਤੁਹਾਡਾ ਬਚਾ ਲਈਏ, ਵੀ ਜਿਹੜਾ ਤੁਸੀਂ ਆਪ ਪੜ੍ਹ ਕੇ ਸਿੱਖਣਾ, ਇੱਕ ਵਾਰ ਪੜ੍ਹਿਆ ਸਮਝ ਨਹੀਂ ਲੱਗਾ, ਦੂਜੀ ਵਾਰ ਪੜ੍ਹਿਆ ਸਮਝ ਨਹੀਂ ਲੱਗਾ, ਉਹ ਤੁਹਾਡੇ ਟਾਈਮ ਦੀ ਕੀਮਤ ਪਾਉਣ ਦੇ ਲਈ ਟੀਚਰ ਬਣੇ ਹੋਇਆ। ਵੀ ਤੁਸੀਂ ਚਾਰ ਰਿਸੋਰਸਸ ਤੇ ਪੜ੍ਹਨ ਨਾਲੋਂ ਵਧੀਆ ਇੱਕ ਟੀਚਰ ਕੋਲੋਂ ਪੜ੍ਹ ਲਓ, ਕਿਉਂਕਿ ਉਹਨੇ ਚਾਰ ਪੜ੍ਹੇ ਹੋਏ ਆ, ਤੁਹਾਨੂੰ ਦੱਸ ਦੂਗਾ ਵੀ ਇਸ ਚੀਜ਼ ਨਾਲ ਇਦਾਂ ਆਪਾਂ ਸੋਲਵ ਕਰਨਾ। ਸੋ ਇਸ ਕਰਕੇ ਬਾਕੀ ਜੇ ਤੁਸੀਂ, ਮੈਂ ਦੱਸਦਾ, ਪਲੱਸ ਵਨ ਪਲੱਸ ਟੂ ਵੀ ਤੁਸੀਂ ਦੇਖ ਲਈ ਆ, ਬੀਏ ਦੀਆਂ ਕੁਝ ਬੁੱਕਸ ਹੈਗੀਆਂ ਨੇ, ਕਿਉਂਕਿ ਇਸ ਵਾਰ ਡਿਟੇਲ ਆਊਗੀ, ਠੀਕ ਆ?
ਹਾਂਜੀ ਹਾਂਜੀ ਹਾਂਜੀ, ਉਹ ਕਰ ਹਾਂਜੀ, ਉਹ ਵੀ ਕੀਤੀ ਹੋਈ ਹੈ।
ਹਾਂ, ਸੋ ਉਹਨੂੰ ਕਰਕੇ then ਕਰ ਸਕਦੇ ਆ ਜੀ।
ਹਾਂਜੀ ਠੀਕ।
ਅਦਰਵਾਈਜ਼ ਫਿਰ ਚਲੋ ਅਸੀਂ ਤਾਂ ਹੈਗੇ, ਸਾਡੀ ਤਾਂ ਡਿਊਟੀ ਇਹ ਹੈ ਜੀ।
ਹਾਂਜੀ ਹਾਂਜੀ ਠੀਕ ਹੈ, thank you.
<laughs> ਹਾਂਜੀ, ਹੋਰ? ਸਤਿ ਸ਼੍ਰੀ ਅਕਾਲ ਜੀ।
ਸਰ ਸਰ ਮੇਰਾ ਨਾ ਫਾਇਰਮੈਨ ਦਾ ਪੇਪਰ ਕਲੀਅਰ ਹੋਇਆ ਤੁਹਾਡੇ ਕੋਲੋਂ ਪੜ੍ਹ ਕੇ, thank you ਸੋ ਮੱਚ.
ਚਲੋ ਵਾਹਿਗੁਰੂ।
ਤੇ ਸਰ ਐਵੇਂ ਆ ਗਈ ਹੁਣ ਜਿਵੇਂ ਪਟਵਾਰੀ ਦਾ ਪੇਪਰ ਆਊਗਾ, ਪੰਜਾਬ ਪੁਲਿਸ ਦੇ ਆਉਣਗੇ, ਵੀ ਮਤਲਬ ਕਿ ਅਸੀਂ ਇਹ ਪੀਸੀਐਸ ਦਾ ਫਿਲ ਕਰੀਏ ਜਾਂ ਨਹੀਂ ਕਰੀਏ ਵੀ?
ਇੱਕ ਨਾ ਬਹੁਤ ਸਵਾਲ, ਮਤਲਬ ਮੈਂ YouTube ਤੇ ਵੀ ਗੱਲ ਕੀਤੀ ਹੋਗੀ, ਉਹ ਪਿਛਲੇ ਪੰਜ ਛੇ ਦਿਨਾਂ ਤੋਂ ਬਾਹਲਿਆਂ ਨੇ ਰੌਲਾ ਪਾਇਆ ਹੋਇਆ ਆ।
ਹਾਂਜੀ ਹਾਂਜੀ ਥੋੜ੍ਹੇ ਹਾਂਜੀ ਹਾਂਜੀ, ਥੋੜਾ ਹੁਣ ਮਤਲਬ ਡਾਊਟ ਜਿਹਾ ਆ ਗਿਆ ਜੀ ਮਨ 'ਚ ਵੀ, ਹਨਾ।
ਹਾਂ, ਮਤਲਬ ਬਾਹਲਿਆਂ ਨੇ ਰੌਲਾ ਜਿਹਾ ਪਾਇਆ ਹੋਇਆ ਆ। ਮੈਂ ਹੁਣੇ ਕਹਿ ਕੇ ਹਟਿਆ ਤੁਹਾਨੂੰ, ਦੋ ਮਿੰਟ ਪਹਿਲਾਂ ਹੀ ਗੱਲ ਕਹੀ ਆ ਵੀ ਤੁਸੀਂ ਦੋ ਜਾਣੇ ਖੜੇ ਹੋ ਜਿਓ, ਠੀਕ ਹੈ?
ਹਾਂਜੀ।
ਇੱਕ ਜਣਾ ਪੀਸੀਐਸ ਦਾ ਤਿਆਰੀ ਸ਼ੁਰੂ ਕਰ ਦਿਓ, ਦੂਜਾ ਨਾ ਕਰਿਓ। ਮੈਨੂੰ ਨਹੀਂ ਪਤਾ ਤੁਸੀਂ ਲੱਗਣਾ ਕਿ ਨਹੀਂ ਲੱਗਣਾ, ਪਰ ਮੈਨੂੰ ਇੰਨਾ ਜ਼ਰੂਰ ਪਤਾ ਜਿਹਨੇ ਸ਼ੁਰੂ ਨਹੀਂ ਕੀਤੀ ਉਹ ਤਾਂ ਨਹੀਂ ਲੱਗਦਾ।
ਅੱਛਾ।
ਉਹ ਮੈਂ ਲਿਖ ਕੇ ਦੇਣਾ ਵੀ ਇਹ ਬੰਦਾ ਕਦੇ ਨਹੀਂ ਲੱਗਦਾ। ਪਰ ਜਿਹਨੇ ਤਿਆਰੀ ਸ਼ੁਰੂ ਕਰ ਦਿੱਤੀ ਆ, ਉਹ ਲੱਗ ਸਕਦਾ ਕਿ ਨਹੀਂ ਲੱਗ ਸਕਦਾ, ਉਹਦੇ ਉੱਤੇ ਵੀ ਡਿਪੈਂਡ ਕਰਦਾ, ਕੁਝ ਹੋਰ ਸਰਕਮਸਟੈਂਸਸ ਤੇ ਵੀ ਕਰਦਾ ਆ। ਪਹਿਲੀ ਗੱਲ ਲੱਗਣ ਨਾ ਲੱਗਣ ਦੀ। ਦੂਜੇ ਨੰਬਰ ਤੇ ਜਦੋਂ ਤੁਸੀਂ ਤਿਆਰੀ ਸ਼ੁਰੂ ਕਰਤੀ ਨਾ, ਫਿਰ ਉਹੀ ਵਾਲੀ ਗੱਲ, ਤੁਹਾਡਾ ਵਿਜ਼ਨ, ਤੁਹਾਡੀ ਸੋਚ ਸ਼ਾਇਦ ਦੂਜੇ ਬੰਦੇ ਨਾਲੋਂ ਬਹੁਤ ਅੱਗੇ ਹੋ ਜਾਣੀ ਆ, ਹੈਨਾ?
ਹਾਂਜੀ ਹਾਂਜੀ।
ਤੁਹਾਡੀ ਜਿਹੜੀ ਸਪੀਕਿੰਗ ਸਕਿੱਲ ਆ, ਤੁਹਾਡੀ ਪੰਜਾਬ ਦੀਆਂ ਚੀਜ਼ਾਂ ਨੂੰ ਦੇਖਣ ਦਾ ਨਜ਼ਰੀਆ ਉਹ ਬਦਲ ਜਾਣਾ। ਹੁਣ ਮੈਂ ਤੁਹਾਨੂੰ ਹਾਸੇ ਵਾਲੀ ਗੱਲ ਦੱਸਦਾ, ਅਸੀਂ ਰਾਤੀ ਪਟਿਆਲੇ ਆ ਗਏ, ਮੇਰੇ ਨਾਲ ਇੱਥੋਂ ਇੱਕ ਦੋ ਦੋਸਤ ਨੇ ਤੇ ਸਾਡੇ ਕੋਲ ਰਾਤ ਦਸ ਵਜੇ ਪਹੁੰਚ ਗਏ। ਕਹਿੰਦੇ ਬਾਈ ਇੱਥੇ ਨਾ ਰਜਿੰਦਰਾ ਦੇ ਬਾਹਰ ਢਾਬੇ ਆ, ਮਤਲਬ ਉਹਨਾਂ ਦੇ ਪਰੌਂਠੇ ਬੜੇ ਕਹਿੰਦੇ ਘੈਂਟ ਹੁੰਦੇ ਆ, ਹੈਨਾ। ਕਹਿੰਦੇ ਚਲੋ ਚੱਲੀਏ। ਮੈਂ ਪਹਿਲਾਂ ਰਹਿੰਦਾ ਰਿਹਾ ਤਿੰਨ ਸਾਲ ਪਟਿਆਲੇ, ਮੈਂ ਕਿਹਾ ਚਲੋ ਯਾਰ ਵੀ ਪੁਰਾਣੀਆਂ ਯਾਦਾਂ ਤਾਂ। ਰਾਤ ਨੂੰ ਸਾਢੇ ਦਸ ਗਿਆਰਾਂ ਵਜੇ ਅਸੀਂ ਉੱਥੇ ਬੈਠੇ ਆ। ਹੁਣ ਅਸੀਂ ਟੀਚਰ ਆ, ਅਸੀਂ ਇੱਕ ਫੇਜ਼ ਚੋਂ ਲੰਘ ਕੇ ਅਸੀਂ ਅੱਗੇ ਪਹੁੰਚ ਚੁੱਕੇ ਆ। ਹੁਣ ਜੇ ਤੁਸੀਂ ਉੱਥੇ ਬੈਠੇ ਹੋ ਨਾ, ਤੁਸੀਂ ਖੌਰੂ ਪਾਉਣਾ, ਹਾ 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 ਹਾ, ਉਹ ਐ ਜੋ ਮਤਲਬ ਉਹ ਅਸੀਂ ਦੇਖਿਆ ਕਿ ਟੋਲਾ ਜਾ ਉਹਨਾਂ ਅੱਧੇ ਤਰ੍ਹਾਂ ਦੀ ਗਾਹ ਪਾਇਆ ਹੋਇਆ, ਇੱਕ ਦੂਜੇ ਦੀ ਬੇਇੱਜ਼ਤੀ ਕਰੀ ਜਾਂਦੇ ਬੈਠੇ। ਮੈਂ ਨਾਲ ਦੇ ਮੈਂ ਯਾਰ ਮੈਂ ਮਤਲਬ ਮੈਂ ਸੀਰੀਅਸ ਹੋ ਗਿਆ, ਮੈਂ ਯਾਰ ਇਹਨਾਂ ਨੂੰ ਫਿਊਚਰ ਦਾ ਫਿਕਰ ਨਹੀਂ ਹੈਗਾ। ਉਹ ਕਹਿੰਦਾ ਚਾਰ ਸਾਲ ਪਹਿਲਾਂ ਆਪਾਂ ਵੀ ਇੱਥੇ ਆਏ ਬੈਠੇ ਸੀ ਕਹਿੰਦਾ। ਸੋ ਠੀਕ ਆ, ਜਦੋਂ ਬਦਲਾਵ ਸਾਡੇ 'ਚ ਕੀ ਆ ਵੀ ਅਸੀਂ ਪੜ੍ਹ ਗਏ, ਤੇ ਉਹ ਬਦਲਾਵ ਇਸ ਕਰਕੇ ਆ ਵੀ ਅਸੀਂ ਪੜ੍ਹੇ ਤੇ ਉਸ ਪੜ੍ਹਾਈ ਦੀ ਅਸੀਂ ਓਨੀ ਡੂੰਘਾਈ ਤੱਕ ਗਏ ਆ। ਸੋ ਤਿਆਰੀ ਕਰੋਗੇ ਤਾਂ ਅੱਜ ਨਾਲੋਂ ਅੱਗੇ ਜ਼ਰੂਰ ਹੋਵੋਗੇ। ਬਣਨਾ ਨਹੀਂ ਬਣਨਾ, ਕਿਉਂਕਿ ਮੈਂ ਰੱਬ ਨਹੀਂ ਹੈਗਾ, ਜੇ ਮੈਨੂੰ ਪਤਾ ਹੁੰਦਾ ਮੈਂ ਆਪ ਨਾ I S ਅਫਸਰ ਲੱਗਾ ਹੁੰਦਾ, ਠੀਕ ਹੈ। ਬਣਨਾ ਨਹੀਂ ਬਣਨਾ ਉਹ ਨਹੀਂ ਮੈਨੂੰ ਪਤਾ, ਲੇਕਿਨ ਹਾਂ ਤੁਸੀਂ ਅੱਜ ਦੀ ਕੰਡੀਸ਼ਨ ਨਾਲੋਂ, ਅੱਜ ਦੀ ਪੋਜੀਸ਼ਨ ਨਾਲੋਂ ਅੱਗੇ ਜ਼ਰੂਰ ਹੋਵੋਗੇ, ਇਹ ਮੈਨੂੰ ਜ਼ਰੂਰ ਪਤਾ। ਤੇ ਬਾਕੀ ਜਿਨ੍ਹਾਂ ਨੇ ਸਲਾਹ ਦਿੱਤੀ ਆ, ਉਹ ਮੈਂ ਫਿਰ ਇੱਕ ਦਿਨ ਦੇਖਿਆ, ਮੈਂ ਤੈਨੂੰ ਵੀ ਦੱਸਿਆ,
ਨਹੀਂ ਸਰ, ਮਤਲਬ ਹੋਰ ਤਾਂ ਨਹੀਂ ਕਿਤੇ ਦੇਖੀ, ਜਿਵੇਂ ਘਰ ਦੇ ਹੀ ਕਹਿੰਦੇ ਹੁੰਦੇ ਨੇ ਵੀ ਜਿੱਧਰ ਨੂੰ ਲੱਗੇ ਹੋਏ ਉੱਧਰ ਨੂੰ ਹੀ ਫੋਕਸ ਰੱਖੋ ਹੁਣ।
ਉਹ ਵੀ ਕਰੀ ਚੱਲੋ, ਨਾਲ ਇਹ ਵੀ ਕਰ ਲਓ ਮਤਲਬ।
ਹਾਂਜੀ ਹਾਂਜੀ, ਵੀ ਕਹਿੰਦੇ ਨੇ ਵੀ ਇੱਧਰ ਮਤਲਬ ਛੋਟਿਆਂ 'ਚ ਫੋਕਸ ਕਰ ਲਓ।
ਹਾਂ, ਹੁਣ ਜਿਵੇਂ ਸਰ ਨੇ ਕਿਹਾ ਆ, ਤੁਹਾਡੇ ਪੰਜ ਸਬਜੈਕਟ ਤਕੜੇ ਹੋ ਗਏ ਜੀਐਸ ਦੇ ਮੰਨ ਲਓ, ਨਾਲ ਆਪਦਾ ਮੈਥ ਤਿਆਰ ਰੱਖੋ, ਸਾਰੇ ਪੇਪਰ ਲੰਘਦੇ ਆ।
ਹਾਂਜੀ।
ਮੇਰੇ ਕੋਲ ਲੁਧਿਆਣੇ ਦਾ ਇੱਕ ਸਟੂਡੈਂਟ ਆ, ਉਹਦਾ ਨਾਮ ਕੀ ਆ, ਮੈਂ ਨਾਮ ਤੁਹਾਨੂੰ ਦੱਸਦਾ ਆ, ਉਹਦੇ ਮੈਨੂੰ ਕਾਲ ਆਈ ਸੀਗੀ, ਪ੍ਰਤਾਪ ਕਰਨ ਸਿੰਘ ਗਰੇਵਾਲਾ। ਉਹ ਮੁੰਡਾ ਨਾ ਦੋ ਹਜ਼ਾਰ ਸੋਲਾਂ ਦੇ ਵਿੱਚ ਉਹਨੇ ਪੇਪਰ ਦਿੱਤਾ ਪੀਸੀਐਸ ਦਾ, ਤਿਆਰੀ ਕੀਤੀ, ਨਹੀਂ ਕਲੀਅਰ ਹੋਇਆ। ਉਹ ਇਸ ਟਾਈਮ ਇੰਸਪੈਕਟਰ ਆ ਲੁਧਿਆਣੇ ਵਿੱਚ। ਕਹਿੰਦਾ ਜੀ ਸ਼ਾਇਦ ਮੇਰਾ ਤਾਂ ਹੀ ਕਲੀਅਰ ਹੋਇਆ, ਮੈਂ ਪੀਸੀਐਸ ਦੀ ਤਿਆਰੀ ਕੀਤੀ ਸੀਗੀ, ਮੇਰਾ ਇੰਨੇ ਬਾਕੀ ਸਬਜੈਕਟ ਸਟਰੋਂਗ ਹੋ ਗਏ, ਮੈਂ ਪੇਪਰ ਕਲੀਅਰ ਕਰਤਾ। ਮੈਂ ਆਪਣੇ ਜੋਸ਼ ਟਾਕ ਦੇ ਉੱਤੇ ਬਹੁਤ ਸਾਰੇ ਪੰਜਾਬ ਦੇ ਪੀਸੀਐਸ ਅਫਸਰਾਂ ਦੇ ਇੱਦਾਂ ਦੇ ਇੰਟਰਵਿਊ ਪਏ ਕਿ ਉਹਨਾਂ ਨੇ ਤਿਆਰੀ ਸ਼ੁਰੂ ਕੀਤੀ, ਪਹਿਲੀ ਵਾਰ ਚ ਪੀਸੀਐਸ ਨਹੀਂ ਨਿਕਲਿਆ, ਕੋਈ ਵਨ ਡੇ ਐਗਜ਼ਾਮ ਨਿਕਲ ਗਿਆ, ਲੇਕਿਨ ਉਹਨਾਂ ਨੇ ਤਿਆਰੀ ਨਹੀਂ ਛੱਡੀ ਤੇ ਉਹ ਅਗਲੀ ਵਾਰ ਲੱਗ ਗਏ। ਸੋ ਜੇ ਉਹ ਨਾ ਤਿਆਰੀ ਕਰਦੇ ਸ਼ਾਇਦ ਉਹਨਾਂ ਦੀ ਇੰਟਰਵਿਊ ਨਾ ਆਉਂਦੀ ਤੇ ਸ਼ਾਇਦ ਉਹ ਮੇਰੇ ਕੋਲ ਨੰਬਰ ਵੀ ਨਾ ਸੇਵ ਹੁੰਦਾ ਮੁੰਡੇ ਦਾ, ਹੈ ਨਾ। ਮਤਲਬ ਉਹ ਚੀਜ਼ਾਂ ਨੇ ਵੀ ਜਦੋਂ ਤੁਸੀਂ ਪੜ੍ਹਦੇ ਹੋ ਅੱਗੇ ਜ਼ਰੂਰ ਵੱਧਦੇ ਹੋ। ਅਸੀਂ ਪੜ੍ਹ ਲਿਖ ਕੇ ਇੱਥੇ ਖੜ੍ਹੇ ਤੁਹਾਡੇ ਸਾਹਮਣੇ ਆ, ਸਾਡੀ ਪੜ੍ਹਾਈ ਨੇ ਸਾਨੂੰ ਇੰਨੇ ਯੋਗ ਕਰ ਦਿੱਤਾ ਕਿ ਤੁਹਾਨੂੰ ਸਾਡੇ ਤੇ ਵਿਸ਼ਵਾਸ ਆ। ਤੁਸੀਂ ਆਪਦੇ ਘਰਾਂ ਨੂੰ ਛੱਡ ਕੇ ਇੱਥੇ ਖੜ੍ਹੇ ਹੋ, ਤੁਸੀਂ ਸਾਡੇ ਕੋਲੋਂ ਸਵਾਲ ਪੁੱਛ ਰਹੇ ਹੋ, ਤੁਹਾਨੂੰ ਲੱਗਦਾ ਵੀ ਇਹ ਸਾਨੂੰ ਜਵਾਬ ਦੇਣਗੇ।
ਹਾਂਜੀ।
ਇਹ ਸਾਨੂੰ ਕਿੱਥੋਂ ਆਇਆ? ਸਾਡੀ ਪੜ੍ਹਾਈ ਕਰਕੇ। ਪੜ੍ਹਾਈ ਇੱਕ ਉਹ ਦੀਵਾ ਆ ਜਿਹੜਾ ਆਪਣੇ ਆਪ ਨੂੰ ਤਾਂ ਰੋਸ਼ਨੀ ਘੱਟ ਦਿੰਦਾ, ਲੇਕਿਨ ਸਮਾਜ ਨੂੰ ਵੱਧ ਰੋਸ਼ਨੀ ਦਿੰਦਾ, ਠੀਕ ਹੈ ਨਾ। ਸੋ ਪੜ੍ਹਾਈ ਤੋਂ ਕਦੇ ਨਹੀਂ ਟਲਣਾ। ਟਾਈਮ ਲੋਕੀ ਕਿਤਾਬਾਂ ਪੜ੍ਹਦੇ ਆ, ਬੁੱਕਸ ਰੀਡਿੰਗ ਕਰਦੇ ਆ, ਸੋ ਐਜੂਕੇਸ਼ਨ ਬਹੁਤ ਜ਼ਰੂਰੀ ਹੈ ਜੀ, ਠੀਕ ਹੈ। ਤੁਹਾਨੂੰ ਲੱਗਦਾ ਆ ਕਰਨਾ ਚਾਹੀਦਾ, then you should go for it, ਜਾਣਾ ਚਾਹੀਦਾ।
ਸਰ, ਸਾਨੂੰ ਤਾਂ ਲੱਗਦਾ ਕਰਨਾ ਚਾਹੀਦਾ ਜੀ।
ਹਾਂ ਜ਼ਰੂਰ ਕਰੋ, ਕੋਈ ਚੱਕਰ ਨਹੀਂ ਹੈਗਾ, ਕੋਈ ਨੁਕਸਾਨ ਨਹੀਂ ਹੈਗਾ। ਹਾਂਜੀ ਚਲੋ ਹੁਣ ਪੇਪਰ ਕਰ ਲਿਆ ਆਪਾਂ। ਕਿਸੇ ਦਾ ਕੋਈ ਹੋਰ ਜ਼ਰੂਰੀ ਇੱਕ ਅੱਧਾ ਸਵਾਲ ਹੈਗਾ ਲੈ ਲਈਏ, ਫਿਰ ਆਪਾਂ ਪੇਪਰ ਕਰੀਏ ਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਮੈਂ ਨਾ S S C C G L ਦੀ ਤਿਆਰੀ ਕਰਦੀ ਸੀ। ਬੇਸਿਕਲੀ ਮੇਰਾ ਟੱਚ ਐਸ ਐਸ ਸੀ 'ਚ ਹੀ ਆ ਅਤੇ ਹੁਣ ਪੀ ਸੀ ਐਸ ਵੀ ਆ ਗਿਆ। ਮੇਰਾ ਪਲਾਨ ਤਾਂ S S C C G L A ਹੈ। ਜਿਵੇਂ ਹੁਣ ਤੁਸੀਂ ਬੀ ਪਲਾਨ ਕਿਹਾ ਸਰ, ਮੈਂ ਪੀ ਸੀ ਐਸ ਨੂੰ ਇੱਕ ਤਰ੍ਹਾਂ ਬੀ ਪਲਾਨ ਕਹਿ ਸਕਦੀ ਹਾਂ, ਪਰ ਪੇਪਰ ਉਹਦਾ ਪਹਿਲਾਂ ਆ ਗਿਆ। ਹੁਣ ਸਰ ਮੈਨੇਜ ਨਹੀਂ ਹੋ ਰਿਹਾ। ਅਪ੍ਰੈਲ ਦੇ ਵਿੱਚ ਪੀ ਸੀ ਐਸ ਹੈ ਅਤੇ ਜੂਨ ਜੁਲਾਈ ਵਿੱਚ ਆਪਣਾ ਸੀ ਜੀ ਐਲ ਆ ਜਾਣਾ।
ਦੇਖੋ, ਮੈਂ ਤੁਹਾਨੂੰ ਇੱਥੇ ਸਲਾਹ ਦਊਂਗਾ ਵੀ ਜਿਹਨੂੰ ਤੁਸੀਂ ਪਹਿਲਾਂ ਫੋਕਸ ਕੀਤਾ ਹੋਇਆ ਆ, ਮੇਰੇ ਹਿਸਾਬ ਨਾਲ ਤੁਸੀਂ ਉਹਨੂੰ ਲੈ ਕੇ ਚੱਲੋ।
ਹਾਂਜੀ ਸਰ।
ਮੈਂ ਮੇਰੀ ਇਹ ਪਰਸਨਲ ਐਡਵਾਈਸ ਆ।
ਕਿਉਂਕਿ ਸਰ ਉਹਦਾ ਸਿਲੇਬਸ ਵੀ ਫਰਕ ਪੈ ਰਿਹਾ ਵਾ।
ਹਾਂ, ਤੁਸੀਂ ਆਲਰੇਡੀ ਉਹਦੇ ਉੱਤੇ ਬਹੁਤ ਮਿਹਨਤ ਕਰ ਚੁੱਕੇ ਹੋ, ਤੁਹਾਨੂੰ ਪਤਾ ਆ। ਤੁਸੀਂ I hope ਕਿ ਤੁਸੀਂ ਉਹਨੂੰ ਪਹਿਲ ਦੇ ਕੇ ਚੱਲੋ ਜਿਹਨੂੰ ਤੁਸੀਂ ਪਿਛਲੇ ਕੁਝ ਸਮਾਂ ਦਿੱਤਾ ਹੋਇਆ।
ਸਰ, ਮੈਨੂੰ ਪੀ ਸੀ ਐਸ ਹੁਣ ਦੇਣਾ ਚਾਹੀਦਾ ਜਾਂ?
ਕੋਈ ਨਹੀਂ, ਇੱਕ ਵਾਰ ਅਫਸਰ ਬਣ ਜਾਓ, ਫਿਰ ਦੇ ਦਿਓ। ਸੀਜੀਐਲ ਕਲੀਅਰ ਕਰ ਲਓ, ਬਾਅਦ 'ਚ ਦੇ ਦਿਓ। ਹਾਂ, ਪਹਿਲਾਂ ਜੇ ਹੁਣ ਦੇਖੋ, ਉਧਰ ਤੁਸੀਂ ਆਲਰੇਡੀ ਟਾਈਮ ਇਨਵੈਸਟ ਕੀਤਾ ਆ, ਐਡੀ ਛੇਤੀ ਬਦਲਾਵ ਕਰਨਾ ਬਹੁਤ ਔਖਾ ਹੋ ਜਾਂਦਾ ਤੁਹਾਡਾ, ਤੁਸੀਂ ਮਾਈਂਡਲੀ ਪ੍ਰਿਪੇਅਰ ਨਹੀਂ ਹੋਵੋਗੇ ਇੰਨੀ ਛੇਤੀ।
ਠੀਕ ਹੈ। ਹਾਂਜੀ ਸਰ। ਹਾਂਜੀ ਸਰ।
ਸੋ ਇਹ ਨਾ ਹੋਵੇ ਕਿ ਆਪਣਾ ਉਧਰ ਵੀ ਕੰਮ ਖਰਾਬ ਹੋ ਜਾਵੇ ਤੇ ਇੱਧਰ ਹੀ ਹੋ ਜਾਵੇ। ਜਿਹਨੂੰ
ਸਰ, ਮੇਰਾ ਐਵੇਂ ਹੋ ਹੀ ਰਿਹਾ, ਮਤਲਬ ਜੀ ਕੇ ਦਾ ਨਾ ਉਹ ਕਲਾਸ ਲੱਗ ਰਹੀ ਹੈ, ਨਾ ਉਹ ਕਲਾਸ ਲੱਗ ਰਹੀ ਹੈ।
ਇੱਕ ਵਾਰ ਉੱਤੇ ਫੋਕਸ ਕਰੋ, ਕੋਈ ਨਹੀਂ, ਇੱਕ ਵਾਰ ਉਹ ਪੇਪਰ ਕਲੀਅਰ ਕਰੋ, ਦੁਬਾਰਾ ਪੀਸੀਐਸ ਕਰ ਲਿਓ।
ਠੀਕ।
ਸੈਂਤੀ ਤੱਕ ਆ।
Okay sir.
ਬਹੁਤ ਆ, ਹਜੇ ਬੁੜੇ ਨਹੀਂ ਹੋਏ ਆਪਾਂ।
ਠੀਕ ਹੈ ਸਰ।
ਹਾਂ, ਠੀਕ ਹੈ, ਚਲੋ ਪੇਪਰ ਵੱਲੋਂ ਚੱਲੀਏ ਜੀ ਆਪਾਂ।
Thank you sir.